ਕੱਲ੍ਹ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ
ਬਾਅਦ ਜਿਹੜਾ ਹੈ ਕਿ ਸੱਤ ਮੌਤਾਂ ਹੁੰਦੀਆਂ ਨੇ, ਫਿਰ ਇੱਕ ਦਾ ਫਿਰ ਖਸਤਾ ਜਿਹੜਾ ਜਤਾਇਆ ਜਾਂਦਾ ਹੈ। ਤਾਂ ਉਸ ਘਰ ਦੇ ਵਿੱਚ ਮੌਜੂਦ ਹਾਂ ਤਲਵੰਡੀ ਖੁਮਣੋ ਪਿੰਡ ਦੇ ਵਿੱਚ, ਜਿੱਥੇ ਕਿ ਘਰ ਦੇ ਵਿੱਚ ਇੱਕ ਸੱਥਰ ਵਿਛ ਜਾਂਦੇ ਨੇ। ਇੱਕ ਮਜ਼ਦੂਰ ਜਦੋਂ ਆਪਣੀ ਦਿਹਾੜੀ ਕਰਕੇ ਤਾਂ ਘਰ ਤੋਂ ਬਾਹਰ ਜਦੋਂ ਇੱਕ ਪਿੰਡ ਥਰੀਏਵਾਲ ਉਸ ਦੇ ਵਿੱਚ ਜਦੋਂ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਸ਼ਰਾਬ ਨੂੰ ਪੀ ਕੇ ਘਰ ਦੇ ਵਿੱਚ ਵਾਪਸ ਆਉਂਦਾ ਤਾਂ ਕੀ ਜਿਹੜਾ ਘਰ ਦਾ ਮਾਹੌਲ ਹੋ ਜਾਂਦਾ ਹੈ। ਤਾਂ ਉਹ ਆਖਿਰ ਜਿਹੜਾ ਉਹ ਅ, ਸ਼ਖਸ ਜਿਹੜਾ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਕੀ ਹਾਲਾਤ ਹੋ ਜਾਂਦੇ ਨੇ। ਉਸ ਦੀ ਪਤਨੀ ਜਿਹੜੀ ਹੈ ਉਹ ਸਾਡੇ ਵਿੱਚ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਅ, ਤੁਹਾਡੇ ਘਰ ਵਾਲਾ ਜਿਹੜਾ ਹੈ ਉਹ ਸ਼ਰਾਬ ਪੀਣ ਜਾਂਦਾ ਹੈ, ਅ, ਉਹ ਬਾਅਦ ਵਿੱਚ ਆਉਂਦਾ ਤਾਂ ਉਸ ਦੇ ਕੀ ਹਾਲਾਤ ਹੁੰਦੇ ਨੇ?
ਸਰ, ਇਹ ਜਦੋਂ ਪੀ ਕੇ ਆਇਆ, ਬਸ ਉਹਨੇ ਨਿਮਕਾ ਮੰਗਿਆ, ਪਾਣੀ ਮੰਗਿਆ, ਪਾਣੀ ਮੈਂ ਆਪ ਉਹਦੇ ਮੂੰਹ 'ਚ ਪਾਇਆ, ਪਾਣੀ ਉਹਨੇ ਆਪਣੇ ਫੜ ਕੇ ਵੀ ਨਹੀਂ ਪੀਤਾ। ਬਸ ਮੁੜ ਕੇ ਇਹੋ ਹੀ ਮੈਂ ਢਿੱਡ ਢੁੱਡ ਉਹਦਾ ਨੱਪਿਆ, ਨਹੀਂ ਉਹ ਹੋਇਆ ਤਾਂ ਠਾਂ। ਫਿਰ ਮੈਂ ਮੁੜ ਕੇ ਮੰਮੀ ਵੀ ਇੱਥੇ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕਿਤੇ ਵਿਖਾ ਲਈਏ, ਸਾਨੂੰ ਡਾਕਟਰ ਨਹੀਂ ਰਾਤ ਕੋਈ ਮਿਲਿਆ। ਫਿਰ ਅਸੀਂ ਉੱਥੇ ਵਿਜੇ ਹਸਪਤਾਲ ਖੜਿਆ।
ਤੁਹਾਡੇ ਨਾਲ ਆਣ ਕੇ ਗੱਲਬਾਤ ਕੀਤੀ ਪਹਿਲਾਂ ਕੋਈ?
ਬਸ ਪਾਣੀ ਮੰਗਿਆ ਜੇ ਮੇਰੇ ਕੋਲ, ਹੋਰ ਨਹੀਂ ਕੁਛ ਮੰਗਿਆ।
ਪਹਿ- ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀ?
ਪੀਂਦੇ ਹੀ ਉਹ। ਕੱਲ੍ਹ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ ਉਹ ਲੈ ਕੇ ਬਹਿ ਗਏ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਸਰ?
ਇਹ ਹੈਗਾ ਜੇ ਅੱਠ ਕੁ ਸਾਢੇ ਕੁ ਸੱਤ, ਇੰਨੇ ਕੁ ਦਾ ਟਾਈਮ, ਇਦੋਂ ਲੇਟ ਹੀ ਤਾਂ ਟਾਈਮ ਨਹੀਂ ਸਰ ਮੈਂ ਵੇਖਿਆ, ਮੈਨੂੰ ਟਾਈਮ ਉਸ ਟਾਈਮ ਤੇ ਮੈਨੂੰ ਨਹੀਂ ਕੁਝ ਪਤਾ ਲੱਗਾ।
ਅਲੱਗ-ਅਲੱਗ ਪਿੰਡਾਂ 'ਚ ਹੋਰ ਵੀ ਮੌਤਾਂ ਹੋਈਆਂ ਨੇ, ਲੋਕ ਸਾਰੇ ਉੱਥੋਂ ਪੀਂਦੇ ਸ਼ਰਾਬ?
ਹਾਂਜੀ ਹਾਂਜੀ ਹਾਂਜੀ, ਉੱਥੋਂ ਪੀਂਦੇ ਜੇ।
ਕਿੰਨੀ ਕੁ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਪੈਂਤੀ ਕੁ ਸਾਲ ਹੈ।
ਕੰਮ ਕੀ ਕਰਦੇ?
ਕੰਮ ਰਾਜ ਮਿਸਤਰੀ ਕਰਦੇ।
ਕਿੰਨੇ ਬੱਚੇ ਤੁਹਾਡੇ?
ਗੁੜੀਆ ਤੇ ਕਾਕਾ ਜੀ।
ਪੜ੍ਹਦੇ ਨੇ?
ਹਾਂਜੀ, ਪਹਿਲੀ ਚ ਗੁੜੀਆ ਪੜ੍ਹਦੀ, ਪੰਜਵੀਂ ਚ ਮੁੰਡਾ ਪੜ੍ਹਦਾ।
ਡਾਕਟਰ ਕੋਲ ਜਦੋਂ ਲੈ ਕੇ ਗਏ ਤਾਂ ਡਾਕਟਰ ਨੇ ਕੀ ਦੱਸਿਆ ਫਿਰ?
ਡਾਕਟਰ ਨੇ ਜਿਹੜੇ ਨਾਲ ਮੈਂ ਨਹੀਂ ਨਾਲ ਨਹੀਂ ਮੈਂ ਭਾਜੀ ਗਈ ਵੀ, ਉਹਨਾਂ ਨੇ ਬਸ ਇਹੀ ਕਿਹਾ ਵੀ ਇਹ ਮੁੱਕਾ ਜੇ।
ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਅੱਜ ਸਵੇਰੇ ਕੋਈ ਆਉਂਦਾ ਹੈ ਘਰ ਦੇ ਵਿੱਚ ਹਾਲਾਤ ਚਾਲ ਪੁੱਛਣ, ਕੋਈ ਮੰਤਰੀ ਜਾਂ ਅਮਲਾ ਕੋਈ ਆਉਂਦਾ ਕੋਈ?
ਹਾਂਜੀ, ਸਵੇਰ ਦੇ ਆਏ, ਪੁੱਛਣ ਆਏ ਸੀ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਇਹ ਭਾਵੁਕ ਕਰਨ ਵਾਲੀਆਂ ਨੇ। ਜਿਹੜਾ ਪਰਿਵਾਰ ਹੈ ਉਹ ਪੂਰਾ ਸੋਗ ਦੀ ਲਹਿਰ ਦੇ ਵਿੱਚ ਹੈ, ਤਾਂ ਘਰ ਦੇ ਹਾਲਾਤ ਵੀ ਜਿਹੜੇ ਪੂਰੇ ਖਸਤਾ ਨੇ। ਹੋਰ ਵੀ ਜਿਹੜੇ ਸਾਕ ਸੰਬੰਧੀ ਨੇ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਭਾਜੀ ਹੁਣਾਂ ਦਾ ਨਾਮ ਕੀ ਸੀ, ਸਭ ਤੋਂ ਪਹਿਲਾਂ ਤਾਂ ਦੱਸਿਆ।
ਆਹ ਅੰਮ੍ਰਿਤਪਾਲ ਸਿੰਘ।
ਤਾਂ ਇਹ ਜਿਹੜੀ ਸ਼ਰਾਬ ਪੀ ਕੇ ਆਏ, ਜ਼ਹਿਰੀਲੀ ਸ਼ਰਾਬ ਹੈ, ਕਿਸ ਤਰ੍ਹਾਂ ਮਤਲਬ ਕਿ ਆਪਣਾ ਪਾਇਆ ਗਿਆ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਆਣ ਕੇ ਇਹਨਾਂ ਦੀ ਮੌਤ ਹੋਈ?
ਹੋਰ ਵੀ ਜੋ ਮ- ਮ- ਮਰੇ ਆ ਮੁੰਡੇ, ਉਹਨਾਂ ਦੇ ਕਰਕੇ ਪਤਾ ਲੱਗਾ ਵੀ ਜ਼ਹਿਰੀਲੀ ਸ਼ਰਾਬ ਸੀ।
ਇਹ ਕਿੱਥੇ ਵਿਕਦੀ ਕਿੱਥੇ ਸੀ?
ਥ੍ਰੀ ਐਲ ਚੌਂਕ।
ਬੜਾ ਨਾਰੇ ਲੱਗਦੇ ਨੇ, ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ, ਤਾਂ ਨਸ਼ੇ ਜਿਹੜੇ ਬੰਦ ਕੀਤੇ ਗਏ ਨੇ। ਕੀ ਲੱਗਦਾ ਸ਼ਰਾਬ ਜਿਹੜੀ ਜ਼ਹਿਰੀਲੀ ਉਹ ਨਸ਼ਾ ਨਹੀਂ?
ਉਹ ਨਸ਼ਾ ਹੀ ਹੈ ਜੀ, ਜ਼ਹਿਰ ਵਿਕਣ ਡਿਆ।
ਘਰਾਂ ਦੇ ਘਰ ਬਰਬਾਦ ਹੋ ਗਏ ਨੇ।
ਹਾਂਜੀ ਹਾਂਜੀ।
ਇੱਕ ਨਹੀਂ, ਦੋ ਨਹੀਂ, ਅੱਠ ਨਹੀਂ, ਦਸ ਨਹੀਂ, ਪੰਦਰਾਂ।
ਸੋਲਾਂ ਜਾਣੇ ਆਖਣੇ ਮਰ ਗਏ ਜੀ। ਸੋਲਾਂ ਜਾਣੇ ਦੀ ਡੈਥ ਹੋ ਗਈ ਆ।
ਇਲਾਕੇ 'ਚ ਸਨਾਟਾ ਛਾ ਗਿਆ
ਹਾਂਜੀ, ਪੂਰਾ ਨਸ਼ਾ ਕੋਈ ਸਾਰੇ ਪਾਸੇ ਵਿਕਣ ਡਿਆ ਆਮ।
ਕੀ ਲੱਗਦਾ ਹੈ ਕਿ ਜਿਹੜਾ ਕਥਿਤ ਦੋਸ਼ੀ ਹੈ, ਜਿਹੜਾ ਸ਼ਰਾਬ ਵੇਚਣ ਵਾਲਾ, ਉਹ ਪੁਲਿਸ ਦੀ ਗ੍ਰਿਫਤ ਵਿੱਚ ਹੈ? ਪੁਲਿਸ ਨੇ ਆਣ ਕੇ ਗੱਲਬਾਤ
ਕਹਿਣ ਡੇ ਆ ਫੜੇ ਗਏ, ਬਾਕੀ ਹੁਣ ਪਤਾ ਨਹੀਂ ਵੀ ਸੱਚ ਹੈ ਕਿ ਝੂਠ ਹੈ।
ਕੀ ਲੱਗਦਾ ਹੈ ਕਿਵੇਂ ਦਾ ਮਾਹੌਲ ਜਿਹੜਾ ਬਣ ਗਿਆ ਅੱਜ, ਹੱਸਦਾ ਵਸਦਾ ਪਰਿਵਾਰ ਅੱਜ ਜਿਹੜਾ ਅੱਜ ਉਸ ਘਰ ਦੇ ਵਿੱਚ ਸੱਥਰ ਬਸ?
ਇਹ ਤੁਸੀਂ ਵੇਖ ਹੀ ਰਹੇ ਸੀ, ਇਸ ਟਾਈਮ ਘਰ ਦੇ ਵਿੱਚ ਇੱਕ ਮੌਤ ਹੋ ਚੁੱਕੀ ਆ, ਜਿਹੜੇ ਵੀ ਇੱਕ ਸਸਰ ਵਿਕੇ ਆ, ਬਹੁਤ ਦੁਨੀਆ ਤੰਗ ਆ, ਬੱਚੇ ਛੋਟੇ ਛੋਟੇ ਆ, ਘਰ ਦੀ ਵਿਚਾਰੀ ਆ, ਉਹਦਾ ਬੁਰਾ ਹਾਲ ਹੈ ਰੋ ਰੋ ਕੇ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਜਿਹੜੇ ਨਸ਼ੇ ਵੇਚਣ ਵਾਲੇ ਆ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਬਾਕੀ ਜਿਨ੍ਹਾਂ ਨੂੰ ਹੁਣ ਜਿਨ੍ਹਾਂ ਦੇ ਘਰਾਂ ਦੇ ਕਮਾਉਣ ਵਾਲੇ ਕਮਾਊ ਪੁੱਤ ਚਲ ਗਏ ਆ, ਉਹਨਾਂ ਦੇ ਘਰਾਂ ਦੀਆਂ ਜ਼ਿੰਮੇਵਾਰੀਆਂ ਸਰਕਾਰ ਚੁੱਕੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵੇ ਅਤੇ ਬਾਕੀ ਨਸ਼ੇ 'ਤੇ ਵੱਧ ਤੋਂ ਵੱਧ ਜਿਹੜਾ ਰੋਕ ਲਾਈ ਜਾਏ, ਜਿੱਥੇ ਵੀ ਵਿਕਦਾ ਵਾ ਉੱਥੇ ਕਾਰਵਾਈ ਹੋਵੇ। ਅਤੇ ਇਹ ਸਰਕਾਰਾਂ ਦਾਅਵੇ ਬਹੁਤ ਕਰਦੀਆਂ ਨੇ, ਅਸੀਂ ਨਸ਼ਿਆਂ ਦੇ ਵਿਰੁੱਧ ਆਹ ਕਰਨ ਦੇ, ਆਹ ਕਰਨ ਦੇ ਆ। ਅੱਜ ਤੁਸੀਂ ਸਾਰੇ ਪੱਤਰਕਾਰ ਵੇਖ ਰਹੇ ਜੇ ਅਤੇ ਕਿੰਨਾ ਕੁ ਨਸ਼ਿਆਂ ਦੀ ਰੋਕ ਹੋਈ ਆ।
ਇੱਥੇ ਕੋਈ
ਇੱਥੇ ਇੱਕ ਇਲਾਕੇ ਦੇ ਵਿੱਚ ਹੀ ਪੰਦਰਾਂ ਸੋਲਾਂ ਮੌਤਾਂ ਹੋ ਜਾਣੀਆਂ, ਕੋਈ ਘੱਟ ਨਹੀਂ ਹੁੰਦੀਆਂ। ਅਤੇ ਜਿਨ੍ਹਾਂ ਘਰਾਂ 'ਚ ਹੋ ਗਈਆਂ, ਪਤਾ ਉਹਨਾਂ ਨੂੰ ਹੀ ਆ ਵੀ ਸਾਡੇ ਨਾਲ ਕੀ ਬੀਤਣੀ ਹੈ।
ਇਹ ਸ਼ਰਾਬ ਕਿੱਥੋਂ ਆਉਂਦੀ ਪਤਾ ਲੱਗਦਾ ਕੋਈ?
ਸ਼ਰਾਬ ਤਾਂ ਉਹਨਾਂ ਨੂੰ ਪਤਾ ਹੋਊ ਜਾਂ ਗੌਰਮੈਂਟ ਨੂੰ ਪਤਾ ਹੋਊ ਜਿਹੜੇ ਲਿਆਉਂਦੇ ਆ। ਆਮ ਜਨਤਾ ਨੂੰ ਕੀ ਪਤਾ, ਜਿਹੜੇ ਅਸੀਂ ਪੀਂਦੇ ਨਹੀਂ ਖਾਂਦੇ ਨੇ, ਸਾਨੂੰ ਕੀ ਪਤਾ ਕਿੱਥੋਂ ਆਉਂਦੀ ਕਿੱਥੋਂ ਨਹੀਂ।
ਇਹ ਕਾਨੂੰਨੀ ਅਪਰਾਧ ਹੈ, ਕਿਵੇਂ ਲੋਕੀ ਘਰ ਕੱਢ ਲੈਂਦੇ?
ਉਨੀ ਅਪਰਾਧ ਵਾਸਤੇ ਉਹਦੇ ਗਰੀਬ ਵਾਸਤੇ ਆ, ਭਲੇ ਮਾਨਸ ਵਾਸਤੇ ਆ, ਜਿਹੜੇ ਕਰਦੇ ਉਹਨਾਂ ਵਾਸਤੇ ਕਰਦਾ, ਉਹਨਾਂ ਦਾ ਧੰਦਾ ਵਾ, ਉਹਨਾਂ ਰੋਕਣਾ ਤਾਂ ਸਰਕਾਰ ਦਾ ਕੰਮ ਆ।
ਕੋਈ ਆਇਆ ਘਰ ਦੇ ਵਿੱਚ ਬਾਅਦ ਵਿੱਚ ਹਾਲਾਤ ਪੁੱਛਣ?
ਹਾਂਜੀ, ਆਏ ਆ, ਔਜਲਾ ਸਾਹਿਬ ਵੀ ਹੋ ਗਏ ਇੱਥੋਂ, ਉਹਨਾਂ ਨਾਲ ਆਪਣੇ ਸੱਚੇ ਸਾਹਿਬ ਭਗਵੰਤ ਉਹ ਵੀ ਹੋ ਗਏ ਆ, ਡੀ ਸੀ ਸਾਹਿਬ ਵੀ ਆਏ ਆ, ਸਾਰੇ ਇਹਨਾਂ ਘਰਦਿਆਂ ਨਾਲ ਗੱਲਬਾਤ ਹੋਈ ਇਹਨਾਂ ਦੀ। ਅਤੇ ਇਹਨਾਂ ਸਾਰਿਆਂ ਨੂੰ ਮੇਰੀ ਤਾਂ ਇਹੋ ਬੇਨਤੀ ਆ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਨ, ਜੋ ਮਰਨ ਵਾਲਾ ਤਾਂ ਮਰ ਗਿਆ, ਹੁਣ ਮਗਰਲਿਆਂ ਦਾ ਘਰ ਦਾ ਕੋਈ ਸਵਾਰ ਨਹੀਂ। ਹੁਣ ਬੱਚਿਆਂ ਦਾ ਕੀ ਕਸੂਰ ਹੈ, ਇਹ ਕਿਹੜੇ ਪੀਣ ਡਏ ਖਾਣ ਡਏ ਆ, ਇਹਨਾਂ ਸਾਰੀ ਉਮਰ ਧੱਕੇ ਖਾਣੇ।
ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀ?
ਪੀਂਦੇ ਸੀ ਉਹ। ਕੱਲ੍ਹ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ ਬੈਠੀ।
ਮੌਤਾਂ ਤੋਂ ਬਾਅਦ ਜਿਹੜਾ ਹੈ ਕਿ ਸੱਤ ਮੌਤਾਂ ਹੁੰਦੀਆਂ ਨੇ, ਫਿਰ ਇੱਕ ਦਾ ਫਿਰ ਖਸਤਾ ਜਿਹੜਾ ਜਤਾਇਆ ਜਾਂਦਾ ਹੈ। ਤਾਂ ਉਸ ਘਰ ਦੇ ਵਿੱਚ ਮੌਜੂਦ ਹਾਂ ਤਲਵੰਡੀ ਖੁਮਣੋ ਪਿੰਡ ਦੇ ਵਿੱਚ, ਜਿੱਥੇ ਕਿ ਘਰ ਦੇ ਵਿੱਚ ਇੱਕ ਸੱਥਰ ਵੇਚ ਜਾਂਦੇ ਨੇ। ਇੱਕ ਮਜ਼ਦੂਰ ਜਦੋਂ ਆਪਣੀ ਦਿਹਾੜੀ ਕਰਕੇ ਤਾਂ ਘਰ ਤੋਂ ਬਾਹਰ ਜਦੋਂ ਇੱਕ ਪਿੰਡ ਥਰੀਏਵਾਲ, ਉਸ ਦੇ ਵਿੱਚ ਜਦੋਂ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਸ਼ਰਾਬ ਨੂੰ ਪੀ ਕੇ ਘਰ ਦੇ ਵਿੱਚ ਵਾਪਸ ਆਉਂਦਾ ਤਾਂ ਕੀ ਜਿਹੜਾ ਘਰ ਦਾ ਮਾਹੌਲ ਹੋ ਜਾਂਦਾ ਹੈ। ਤਾਂ ਉਹ ਆਖਿਰ ਜਿਹੜਾ ਉਹ ਸ਼ਖਸ ਜਿਹੜਾ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਕੀ ਹਾਲਾਤ ਹੋ ਜਾਂਦੇ ਨੇ। ਉਸ ਦੀ ਪਤਨੀ ਜਿਹੜੀ ਹੈ ਉਹ ਸਾਡੇ ਵਿੱਚ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਤੁਹਾਡੇ ਘਰ ਵਾਲਾ ਜਿਹੜਾ ਹੈ ਉਹ ਸ਼ਰਾਬ ਪੀਣ ਜਾਂਦਾ ਹੈ, ਉਹ ਬਾਅਦ ਵਿੱਚ ਆਉਂਦਾ ਤਾਂ ਉਸਦੇ ਕੀ ਹਾਲਾਤ ਹੁੰਦੇ ਨੇ?
ਸਰ, ਇਹ ਜਦੋਂ ਪੀ ਕੇ ਆਇਆ, ਬਸ ਉਹਨੇ ਨਿਮਕਾ ਮੰਗਿਆ, ਪਾਣੀ ਮੰਗਿਆ, ਪਾਣੀ ਮੈਂ ਆਪ ਉਹਦੇ ਮੂੰਹ 'ਚ ਪਾਇਆ, ਪਾਣੀ ਉਹਨੇ ਆਪਣੇ ਫੜ ਕੇ ਵੀ ਨਹੀਂ ਪੀਤਾ। ਬਸ ਮੁੜ ਕੇ ਇਹੋ ਹੀ ਮੈਂ ਕਿਹਾ ਢਿੱਡ ਢੁੱਡ ਉਹਦਾ ਨੱਪਿਆ ਨਹੀਂ ਉਹ ਹੋਇਆ ਤਾਂ ਠਾਂ। ਫਿਰ ਮੈਂ ਮੁੜ ਕੇ ਮੰਮੀ ਵੀ ਇੱਥੇ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕਿਤੇ ਵਿਖਾ ਲਈਏ, ਸਾਨੂੰ ਡਾਕਟਰ ਨਹੀਂ ਰਾਤ ਕੋਈ ਮਿਲਿਆ। ਫਿਰ ਅਸੀਂ ਉੱਥੇ ਵਿਜੇ ਹਸਪਤਾਲ ਖੜਿਆ।
ਤੁਹਾਡੇ ਨਾਲ ਆਣ ਕੇ ਗੱਲਬਾਤ ਕੀਤੀ ਪਹਿਲਾਂ ਕੋਈ?
ਬਸ ਪਾਣੀ ਮੰਗਿਆ ਜੇ ਮੇਰੇ ਹੁਣ ਨਹੀਂ ਕੁਛ ਮੈਂ ਕਿਹਾ।
ਪਹਿ- ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀਗੇ?
ਪੀਂਦੇ ਸੀ ਉਹ। ਕੱਲ੍ਹ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ ਬੈਠੀ, ਉਹ ਲੈ ਕੇ ਬਹਿ ਗਏ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਸਰ?
ਇਹ ਹੈਗਾ ਜੇ ਅੱਠ ਕੁ ਸਾਢੇ ਕੁ ਸੱਤ, ਇੰਨੇ ਕੁ ਦਾ ਟਾਈਮ, ਇਦੋਂ ਲੇਟ ਹੀ ਤਾਂ ਟਾਈਮ ਨਹੀਂ ਸਰ ਮੈਂ ਵੇਖਿਆ, ਮੈਨੂੰ ਟਾਈਮ ਉਸ ਟਾਈਮ ਤੇ ਮੈਨੂੰ ਨਹੀਂ ਕੁਝ ਪਤਾ ਲੱਗਾ।
ਅਲੱਗ-ਅਲੱਗ ਪਿੰਡਾਂ 'ਚ ਹੋਰ ਵੀ ਮੌਤਾਂ ਹੋਈਆਂ ਨੇ, ਲੋਕ ਸਾਰੇ ਉੱਥੋਂ ਪੀਂਦੇ ਸ਼ਰਾਬ?
ਹਾਂਜੀ ਹਾਂਜੀ ਹਾਂਜੀ, ਉੱਥੋਂ ਪੀਂਦੇ ਜੇ।
ਕਿੰਨੀ ਕੁ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਪੈਂਤੀ ਕੁ ਸਾਲ ਹੈ।
ਕੰਮ ਕੀ ਕਰਦੇ?
ਕੰਮ ਰਾਜ ਮਿਸਤਰੀ ਕਰਦੇ।
ਕਿੰਨੇ ਬੱਚੇ ਤੁਹਾਡੇ?
ਗੁੜੀਆ ਤੇ ਕਾਕਾ ਜੀ।
ਪੜ੍ਹਦੇ ਨੇ?
ਹਾਂਜੀ, ਪਹਿਲੀ ਚ ਗੁੜੀਆ ਪੜ੍ਹਦੀ, ਪੰਜਵੀਂ ਚ ਮੁੰਡਾ ਪੜ੍ਹਦਾ।
ਡਾਕਟਰ ਕੋਲ ਜਦੋਂ ਲੈ ਕੇ ਗਏ ਤਾਂ ਡਾਕਟਰ ਨੇ ਕੀ ਦੱਸਿਆ ਫਿਰ?
ਡਾਕਟਰ ਨੇ ਜਿਹੜੇ ਨਾਲ ਮੈਂ ਨਹੀਂ ਨਾਲ ਨਹੀਂ ਮੈਂ ਭਾਜੀ ਗਈ ਵੀ, ਉਹਨਾਂ ਨੇ ਬਸ ਇਹੀ ਕਿਹਾ ਵੀ ਇਹ ਮੁੱਕਾ ਜੇ।
ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਅੱਜ ਸਵੇਰੇ ਕੋਈ ਆਉਂਦਾ ਹੈ ਘਰ ਦੇ ਵਿੱਚ ਹਾਲਾਤ ਚਾਲ ਪੁੱਛਣ, ਕੋਈ ਮੰਤਰੀ ਜਾਂ ਅਮਲਾ ਕੋਈ ਆਉਂਦਾ ਕੋਈ?
ਹਾਂਜੀ, ਸਵੇਰ ਦੇ ਆਏ, ਪੁੱਛਣ ਆਏ ਸੀ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਇਹ ਭਾਵੁਕ ਕਰਨ ਵਾਲੀਆਂ ਨੇ। ਜਿਹੜਾ ਪਰਿਵਾਰ ਹੈ ਉਹ ਪੂਰਾ ਸੋਗ ਦੀ ਲਹਿਰ ਦੇ ਵਿੱਚ ਹੈ, ਤਾਂ ਘਰ ਦੇ ਹਾਲਾਤ ਵੀ ਜਿਹੜੇ ਪੂਰੇ ਖਸਤਾ ਨੇ। ਹੋਰ ਵੀ ਜਿਹੜੇ ਸਾਕ ਸੰਬੰਧੀ ਨੇ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਭਾਜੀ ਹੁਣਾਂ ਦਾ ਨਾਮ ਕੀ ਸੀ, ਸਭ ਤੋਂ ਪਹਿਲਾਂ ਤਾਂ ਦੱਸਿਆ।
ਆਹ ਅੰਮ੍ਰਿਤਪਾਲ ਸਿੰਘ।
ਤਾਂ ਇਹ ਜਿਹੜੀ ਸ਼ਰਾਬ ਪੀ ਕੇ ਆਏ, ਜ਼ਹਿਰੀਲੀ ਸ਼ਰਾਬ ਹੈ, ਕਿਸ ਤਰ੍ਹਾਂ ਮਤਲਬ ਕਿ ਆਪਣਾ ਪਾਇਆ ਗਿਆ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਆਣ ਕੇ ਇਹਨਾਂ ਦੀ ਮੌਤ ਹੋਈ?
ਹੋਰ ਵੀ ਜੋ ਮ- ਮ- ਮਰੇ ਆ ਵਾ ਮੁੰਡੇ, ਉਹਨਾਂ ਦੇ ਕਰਕੇ ਪਤਾ ਲੱਗਾ ਵੀ ਜ਼ਹਿਰੀਲੀ ਸ਼ਰਾਬ ਸੀ।
ਇਹ ਕਿੱਥੇ ਵਿਕਦੀ ਕਿੱਥੇ ਸੀ?
ਥ੍ਰੀ ਐਲ ਚੌਂਕ।
ਬੜਾ ਨਾਰੇ ਲੱਗਦੇ ਨੇ, ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ, ਤਾਂ ਨਸ਼ੇ ਜਿਹੜੇ ਬੰਦ ਕੀਤੇ ਗਏ ਨੇ। ਕੀ ਲੱਗਦਾ ਸ਼ਰਾਬ ਜਿਹੜੀ ਜ਼ਹਿਰੀਲੀ ਉਹ ਨਸ਼ਾ ਨਹੀਂ?
ਉਹ ਨਸ਼ਾ ਹੀ ਹੈ ਜੀ, ਜ਼ਹਿਰ ਵਿਕਣ ਡਿਆ।
ਘਰਾਂ ਦੇ ਘਰ ਬਰਬਾਦ ਹੋ ਗਏ ਨੇ ਅੱਜ।
ਹਾਂਜੀ ਹਾਂਜੀ।
ਇੱਕ ਨਹੀਂ, ਦੋ ਨਹੀਂ, ਅੱਠ ਨਹੀਂ, ਦਸ ਨਹੀਂ, ਪੰਦਰਾਂ ਨਹੀਂ,
ਸੋਲਾਂ ਜਾਣੇ ਅੱਖ ਨੇ ਮਰ ਗਏ ਜੀ। ਸੋਲਾਂ ਜਾਣੇ ਦੀ ਡੈਥ ਹੋ ਗਈ ਆ।
ਇਲਾਕੇ 'ਚ ਸਨਾਟਾ ਛਾ ਗਿਆ।
ਹਾਂਜੀ, ਪੂਰਾ ਨਸ਼ਾ ਕੋਈ ਸਾਰੇ ਪਾਸੇ ਵਿਕਣ ਡਿਆ ਆਮ।
ਕੀ ਲੱਗਦਾ ਹੈ ਕਿ ਜਿਹੜਾ ਕਥਿਤ ਦੋਸ਼ੀ ਹੈ, ਜਿਹੜਾ ਸ਼ਰਾਬ ਵੇਚਣ ਵਾਲਾ, ਉਹ ਪੁਲਿਸ ਦੀ ਗ੍ਰਿਫਤ ਵਿੱਚ ਹੈ? ਪੁਲਿਸ ਨੇ ਆਣ ਕੇ ਗੱਲਬਾਤ
ਕਹਿਣ ਡੇ ਆ, ਫੜੇ ਗਏ, ਬਾਕੀ ਹੁਣ ਪਤਾ ਨਹੀਂ ਵੀ ਸੱਚ ਹੈ ਕਿ ਝੂਠ ਹੈ।
ਕੀ ਲੱਗਦਾ ਹੈ ਕਿਵੇਂ ਦਾ ਮਾਹੌਲ ਜਿਹੜਾ ਬਣ ਗਿਆ ਅੱਜ, ਹੱਸਦਾ ਵਸਦਾ ਪਰਿਵਾਰ ਅੱਜ ਜਿਹੜਾ ਅੱਜ ਉਸ ਘਰ ਦੇ ਵਿੱਚ ਸੱਥਰ ਬਸ
ਜੇ ਤੁਸੀਂ ਵੇਖ ਹੀ ਰਹੇ ਸੀ, ਇਸ ਟਾਈਮ ਘਰ ਦੇ ਵਿੱਚ ਇੱਕ ਮੌਤ ਹੋ ਚੁੱਕੀ ਆ, ਜਿਹੜੇ ਵੀ ਇੱਕ ਸਸਰ ਵਿਕੇ ਆ, ਬਹੁਤ ਦੁਨੀਆ ਤੰਗ ਆ, ਪ ਬੱਚੇ ਛੋਟੇ ਛੋਟੇ ਆ, ਘਰ ਦੀ ਵਿਚਾਰੀ ਆ, ਉਹਦਾ ਬੁਰਾ ਹਾਲ ਹੈ ਰੋ ਰੋ ਕੇ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਜਿਹੜੇ ਨਸ਼ੇ ਵੇਚਣ ਵਾਲੇ ਆ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ, ਅਤੇ ਬਾਕੀ ਜਿਨ੍ਹਾਂ ਨੂੰ ਹੁਣ ਜਿਨ੍ਹਾਂ ਦੇ ਘਰਾਂ ਦੇ ਕਮਾਉਣ ਵਾਲੇ ਕਮਾਊ ਪੁੱਤ ਚਲ ਗਏ ਆ, ਉਹਨਾਂ ਦੇ ਘਰਾਂ ਦੀਆਂ ਜ਼ਿੰਮੇਵਾਰੀਆਂ ਸਰਕਾਰ ਚੁੱਕੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵੇ, ਅਤੇ ਬਾਕੀ ਨਸ਼ੇ 'ਤੇ ਵੱਧ ਤੋਂ ਵੱਧ ਜਿਹੜਾ ਰੋਕ ਲਾਈ ਜਾਏ, ਜਿੱਥੇ ਵੀ ਵਿਕਦਾ ਵਾ ਉੱਥੇ ਕਾਰਵਾਈ ਹੋਵੇ। ਅਤੇ ਇਹ ਸਰਕਾਰਾਂ ਦਾਅਵੇ ਬਹੁਤ ਕਰਦੀਆਂ ਨੇ, ਅਸੀਂ ਨਸ਼ਿਆਂ ਦੇ ਵਿਰੁੱਧ ਆਹ ਕਰਨ ਦੇ, ਆਹ ਕਰਨ ਦੇ ਆ। ਅੱਜ ਤੁਸੀਂ ਸਾਰੇ ਪੱਤਰਕਾਰ ਵੇਖ ਰਹੇ ਜੇ ਅਤੇ ਕਿੰਨਾ ਕੁ ਨਸ਼ਿਆਂ ਦੀ ਰੋਕ ਹੋਈ ਆ।
ਇੱਥੇ ਕੋਈ
ਇੱਥੇ ਇੱਕ ਇਲਾਕੇ ਦੇ ਵਿੱਚ ਹੀ ਪੰਦਰਾਂ ਸੋਲਾਂ ਮੌਤਾਂ ਹੋ ਜਾਣੀਆਂ, ਕੋਈ ਘੱਟ ਨਹੀਂ ਹੁੰਦੀਆਂ।
ਤੇ ਜਿਨ੍ਹਾਂ ਘਰਾਂ 'ਚ ਹੋ ਗਈਆਂ, ਪਤਾ ਉਹਨਾਂ ਨੂੰ ਹੀ ਆ ਵੀ ਸਾਡੇ ਨਾਲ ਕੀ ਬੀਤਣੀ ਆ।
ਇਹ ਸ਼ਰਾਬ ਕਿੱਥੋਂ ਆਉਂਦੀ, ਪਤਾ ਲੱਗਦਾ ਕੋਈ?
ਸ਼ਰਾਬ ਤੇ ਉਹਨਾਂ ਨੂੰ ਪਤਾ ਹੋਊ ਜਾਂ ਗੌਰਮੈਂਟ ਨੂੰ ਪਤਾ ਹੋਊ ਜਿੱਥੇ ਲਿਆਉਂਦੇ ਆ। ਆਮ ਜਨਤਾ ਨੂੰ ਕੀ ਪਤਾ, ਜਿਹੜੇ ਅਸੀਂ ਪੀਂਦੇ ਨਹੀਂ ਖਾਂਦੇ ਨੇ, ਸਾਨੂੰ ਕੀ ਪਤਾ ਕਿੱਥੋਂ ਆਉਂਦੀ ਕਿੱਥੋਂ ਨਹੀਂ।
ਇਹ ਕਾਨੂੰਨੀ ਅਪਰਾਧ ਹੈ, ਕਿਵੇਂ ਲੋਕੀ ਘਰ ਕੱਢ ਲੈਂਦੇ?
ਉਨੀ ਅਪਰਾਧ ਵਾਸਤੇ, ਉਹਦੇ ਗਰੀਬ ਵਾਸਤੇ ਆ, ਭਲੇ ਮਾਨਸ ਵਾਸਤੇ ਆ, ਜਿਹੜੇ ਕਰਦੇ ਉਹਨਾਂ ਵਾਸਤੇ ਕਰਦਾ, ਉਹਨਾਂ ਦਾ ਧੰਦਾ ਵਾ, ਉਹਨਾਂ ਰੋਕਣਾ ਤਾਂ ਸਰਕਾਰ ਦਾ ਕੰਮ ਆ।
ਕੋਈ ਆਇਆ ਘਰ ਦੇ ਵਿੱਚ ਬਾਅਦ ਵਿੱਚ ਹਾਲਾਤ ਪੁੱਛਣ?
ਹਾਂਜੀ, ਆਏ ਆ, ਔਜਲਾ ਸਾਹਿਬ ਵੀ ਹੋ ਗਏ ਇੱਥੋਂ, ਉਹਨਾਂ ਨਾਲ ਆਪਣੇ ਸੱਚੇ ਸਾਹਿਬ ਭਗਵੰਤ ਉਹ ਵੀ ਹੋ ਗਏ ਆ, ਡੀ ਸੀ ਸਾਹਿਬ ਵੀ ਆਏ ਆ, ਸਾਰੇ ਇਹਨਾਂ ਘਰਦਿਆਂ ਨਾਲ ਗੱਲਬਾਤ ਹੋਈ ਇਹਨਾਂ ਦੀ। ਅਤੇ ਇਹਨਾਂ ਸਾਰਿਆਂ ਨੂੰ ਮੇਰੀ ਤੇ ਇਹੋ ਬੇਨਤੀ ਆ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਨ, ਕਿਉਂ ਮਰਨ ਵਾਲਾ ਤਾਂ ਮਰ ਗਿਆ, ਹੁਣ ਮਗਰਲਿਆਂ ਦਾ ਘਰ ਦਾ ਕੋਈ ਸਵਾਰ ਨਹੀਂ। ਹੁਣ ਬੱਚਿਆਂ ਦਾ ਕੀ ਕਸੂਰ ਹੈ? ਇਹ ਕਿਹੜੇ ਪੀਣ ਡਏ ਖਾਣ ਡਏ ਆ, ਇਹਨਾਂ ਸਾਰੀ ਉਮਰ ਧੱਕੇ ਖਾਣੇ।
ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀਗੇ?
ਪੀਂਦੇ ਸੀ ਉਹ। ਕੱਲ੍ਹ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ
ਮੌਤਾਂ ਤੋਂ ਬਾਅਦ ਜਿਹੜਾ ਹੈ ਕਿ ਸੱਤ ਮੌਤਾਂ ਹੁੰਦੀਆਂ ਨੇ, ਫਿਰ ਇੱਕ ਦਾ ਫਿਰ ਖਸਤਾ ਜਿਹੜਾ ਜਤਾਇਆ ਜਾਂਦਾ ਹੈ। ਤਾਂ ਉਸ ਘਰ ਦੇ ਵਿੱਚ ਮੌਜੂਦ ਹਾਂ ਤਲਵੰਡੀ ਖੁਮਣੋ ਪਿੰਡ ਦੇ ਵਿੱਚ, ਜਿੱਥੇ ਕਿ ਘਰ ਦੇ ਵਿੱਚ ਇੱਕ ਸੱਥਰ ਵੇਚ ਜਾਂਦੇ ਨੇ। ਇੱਕ ਮਜ਼ਦੂਰ ਜਦੋਂ ਆਪਣੀ ਦਿਹਾੜੀ ਕਰਕੇ ਤਾਂ ਘਰ ਤੋਂ ਬਾਹਰ ਜਦੋਂ ਇੱਕ ਪਿੰਡ ਥਰੀਏਵਾਲ, ਉਸ ਦੇ ਵਿੱਚ ਜਦੋਂ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਸ਼ਰਾਬ ਨੂੰ ਪੀ ਕੇ ਘਰ ਦੇ ਵਿੱਚ ਵਾਪਸ ਆਉਂਦਾ ਤਾਂ ਕੀ ਜਿਹੜਾ ਘਰ ਦਾ ਮਾਹੌਲ ਹੋ ਜਾਂਦਾ ਹੈ। ਤਾਂ ਉਹ ਆਖਿਰ ਜਿਹੜਾ ਉਹ ਸ਼ਖਸ ਜਿਹੜਾ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਕੀ ਹਾਲਾਤ ਹੋ ਜਾਂਦੇ ਨੇ। ਉਸ ਦੀ ਪਤਨੀ ਜਿਹੜੀ ਆ ਉਹ ਸਾਡੇ ਵਿੱਚ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਤੁਹਾਡੇ ਘਰ ਵਾਲਾ ਜਿਹੜਾ ਹੈ ਉਹ ਸ਼ਰਾਬ ਪੀਣ ਜਾਂਦਾ ਹੈ, ਉਹ ਬਾਅਦ ਵਿੱਚ ਆਉਂਦਾ ਤਾਂ ਉਸਦੇ ਕੀ ਹਾਲਾਤ ਹੁੰਦੇ ਨੇ?
ਸਰ, ਇਹ ਜਦੋਂ ਪੀ ਕੇ ਆਇਆ, ਬਸ ਉਹਨੇ ਨਿਮਕਾ ਮੰਗਿਆ, ਪਾਣੀ ਮੰਗਿਆ, ਪਾਣੀ ਮੈਂ ਆਪ ਉਹਦੇ ਮੂੰਹ 'ਚ ਪਾਇਆ, ਪਾਣੀ ਉਹਨੇ ਆਪਣੇ ਫੜ ਕੇ ਵੀ ਨਹੀਂ ਪੀਤਾ। ਬਸ ਮੁੜ ਕੇ ਇਹੋ ਹੀ ਮੈਂ ਕਿਹਾ ਢਿੱਡ ਢੁੱਡ ਉਹਦਾ ਨੱਪਿਆ ਨਹੀਂ ਉਹ ਹੋਇਆ ਤਾਂ ਠਾਂ। ਫਿਰ ਮੈਂ ਮੁੜ ਕੇ ਮੰਮੀ ਵੀ ਇੱਥੇ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕਿਤੇ ਵਿਖਾ ਲਈਏ, ਸਾਨੂੰ ਡਾਕਟਰ ਨਹੀਂ ਰਾਤ ਕੋਈ ਮਿਲਿਆ। ਫਿਰ ਅਸੀਂ ਉੱਥੇ ਵਿਜੇ ਹਸਪਤਾਲ ਖੜਿਆ।
ਤੁਹਾਡੇ ਨਾਲ ਆਣ ਕੇ ਗੱਲਬਾਤ ਕੀਤੀ ਪਹਿਲਾਂ ਕੋਈ?
ਬਸ ਪਾਣੀ ਮੰਗਿਆ ਜੇ ਮੇਰੇ ਕੋਲ, ਹੋਰ ਨਹੀਂ ਕੁਛ ਮੰਗਿਆ।
ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀਗੇ?
ਪੀਂਦੇ ਸੀ ਉਹ। ਕੱਲ੍ਹ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ ਉਹ ਲੈ ਕੇ ਬਹਿ ਗਏ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਸਰ?
ਇਹ ਹੈਗਾ ਜੇ ਅੱਠ ਕੁ ਸਾਢੇ ਕੁ ਸੱਤ, ਇੰਨੇ ਕੁ ਦਾ ਟਾਈਮ, ਇਦੋਂ ਲੇਟ ਹੀ ਤਾਂ ਟਾਈਮ ਨਹੀਂ ਸਰ ਮੈਂ ਵੇਖਿਆ, ਮੈਨੂੰ ਟਾਈਮ ਉਸ ਟਾਈਮ 'ਤੇ ਮੈਨੂੰ ਨਹੀਂ ਕੁਝ ਪਤਾ ਲੱਗਾ।
ਅਲੱਗ ਅਲੱਗ ਪਿੰਡਾਂ 'ਚ ਹੋਰ ਵੀ ਮੌਤਾਂ ਹੋਈਆਂ ਨੇ, ਲੋਕ ਸਾਰੇ ਉੱਥੋਂ ਪੀਂਦੇ ਸ਼ਰਾਬ?
ਹਾਂਜੀ ਹਾਂਜੀ ਹਾਂਜੀ, ਉੱਥੋਂ ਪੀਂਦੇ ਜੇ।
ਕਿੰਨੀ ਕੁ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਪੈਂਤੀ ਕੁ ਸਾਲ ਹੈ।
ਕੰਮ ਕੀ ਕਰਦੇ?
ਕੰਮ ਰਾਜ ਮਿਸਤਰੀ ਕਰਦੇ।
ਕਿੰਨੇ ਬੱਚੇ ਤੁਹਾਡੇ?
ਗੁੜੀਆ ਤੇ ਕਾਕਾ ਜੀ।
ਪੜ੍ਹਦੇ ਨੇ?
ਹਾਂਜੀ, ਪਹਿਲੀ 'ਚ ਗੁੜੀਆ ਪੜ੍ਹਦੀ, ਪੰਜਵੀਂ 'ਚ ਮੁੰਡਾ ਪੜ੍ਹਦਾ।
ਡਾਕਟਰ ਕੋਲ ਜਦੋਂ ਲੈ ਕੇ ਗਏ ਤਾਂ ਡਾਕਟਰ ਨੇ ਕੀ ਦੱਸਿਆ ਫਿਰ?
ਡਾਕਟਰ ਨੇ ਜਿਹੜੇ ਨਾਲ ਮੈਂ ਨਹੀਂ ਨਾਲ ਨਹੀਂ ਮੈਂ ਭਾਜੀ ਗਈ ਵੀ, ਉਹਨਾਂ ਨੇ ਬਸ ਇਹੀ ਕਿਹਾ ਵੀ ਇਹ ਮੁੱਕਾ ਜੇ।
ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਅੱਜ ਸਵੇਰੇ ਕੋਈ ਆਉਂਦਾ ਹੈ ਘਰ ਦੇ ਵਿੱਚ ਹਾਲਾਤ ਚਾਲ ਪੁੱਛਣ, ਕੋਈ ਮੰਤਰੀ ਜਾਂ ਅਮਲਾ ਕੋਈ ਆਉਂਦਾ ਕੋਈ?
ਹਾਂਜੀ, ਸਵੇਰ ਦੇ ਆਏ, ਪੁੱਛਣ ਆਏ ਸੀ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਇਹ ਭਾਵੁਕ ਕਰਨ ਵਾਲੀਆਂ ਨੇ। ਜਿਹੜਾ ਪਰਿਵਾਰ ਹੈ ਉਹ ਪੂਰਾ ਸੋਗ ਦੀ ਲਹਿਰ ਦੇ ਵਿੱਚ ਹੈ, ਤਾਂ ਘਰ ਦੇ ਹਾਲਾਤ ਵੀ ਜਿਹੜੇ ਪੂਰੇ ਖਸਤਾ ਨੇ। ਹੋਰ ਵੀ ਜਿਹੜੇ ਸਾਕ ਸੰਬੰਧੀ ਨੇ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਭਾਜੀ ਹੁਣਾਂ ਦਾ ਨਾਮ ਕੀ ਸੀ, ਸਭ ਤੋਂ ਪਹਿਲਾਂ ਤਾਂ ਦੱਸਿਆ।
ਆਹ ਅੰਮ੍ਰਿਤਪਾਲ ਸਿੰਘ।
ਤਾਂ ਇਹ ਜਿਹੜੀ ਸ਼ਰਾਬ ਪੀ ਕੇ ਆਏ, ਜ਼ਹਿਰੀਲੀ ਸ਼ਰਾਬ ਹੈ, ਕਿਸ ਤਰ੍ਹਾਂ ਮਤਲਬ ਕਿ ਆਪਣਾ ਪਾਇਆ ਗਿਆ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਆਣ ਕੇ ਇਹਨਾਂ ਦੀ ਮੌਤ ਹੋਈ?
ਹੋਰ ਵੀ ਜੋ ਮ- ਮ- ਮਰੇ ਆ ਵਾ ਮੁੰਡੇ, ਉਹਨਾਂ ਦੇ ਕਰਕੇ ਪਤਾ ਲੱਗਾ ਵੀ ਜ਼ਹਿਰੀਲੀ ਸ਼ਰਾਬ ਸੀ।
ਇਹ ਕਿੱਥੇ ਵਿਕਦੀ ਕਿੱਥੇ ਸੀ?
ਥ੍ਰੀ ਐਲ ਚੌਂਕ।
ਬੜਾ ਨਾਰੇ ਲੱਗਦੇ ਨੇ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ, ਤਾਂ ਨਸ਼ੇ ਜਿਹੜੇ ਬੰਦ ਕੀਤੇ ਗਏ ਨੇ। ਕੀ ਲੱਗਦਾ ਸ਼ਰਾਬ ਜਿਹੜੀ ਜ਼ਹਿਰੀਲੀ ਉਹ ਨਸ਼ਾ ਨਹੀਂ?
ਉਹ ਨਸ਼ਾ ਹੀ ਹੈ ਜੀ, ਜ਼ਹਿਰ ਵਿਕਣ ਡਿਆ।
ਘਰਾਂ ਦੇ ਘਰ ਬਰਬਾਦ ਹੋ ਗਏ ਨੇ।
ਹਾਂਜੀ ਹਾਂਜੀ।
ਇੱਕ ਨਹੀਂ, ਦੋ ਨਹੀਂ, ਅੱਠ ਨਹੀਂ, ਦਸ ਨਹੀਂ, ਪੰਦਰਾਂ।
ਸੋਲਾਂ ਜਾਣੇ ਅੱਖ ਨੇ ਮਰ ਗਏ ਜੀ। ਸੋਲਾਂ ਜਾਣੇ ਦੀ ਡੈਥ ਹੋ ਗਈ ਆ।
ਇਲਾਕੇ 'ਚ ਸਨਾਟਾ ਛਾ ਗਿਆ।
ਹਾਂਜੀ, ਪੂਰਾ ਨਸ਼ਾ ਕੋਈ ਸਾਰੇ ਪਾਸੇ ਵਿਕਣ ਡਿਆ ਆਮ।
ਕੀ ਲੱਗਦਾ ਹੈ ਕਿ ਜਿਹੜਾ ਕਥਿਤ ਦੋਸ਼ੀ ਹੈ, ਜਿਹੜਾ ਸ਼ਰਾਬ ਵੇਚਣ ਵਾਲਾ, ਉਹ ਪੁਲਿਸ ਦੀ ਗ੍ਰਿਫਤ ਵਿੱਚ ਹੈ? ਪੁਲਿਸ ਨੇ ਆਣ ਕੇ ਗੱਲਬਾਤ
ਕਹਿਣ ਡੇ ਫੜੇ ਗਏ, ਬਾਕੀ ਹੁਣ ਪਤਾ ਨਹੀਂ ਵੀ ਸੱਚ ਹੈ ਕਿ ਝੂਠ ਹੈ।
ਕੀ ਲੱਗਦਾ ਹੈ ਕਿਵੇਂ ਦਾ ਮਾਹੌਲ ਜਿਹੜਾ ਬਣ ਗਿਆ ਅੱਜ, ਹੱਸਦਾ ਵਸਦਾ ਪਰਿਵਾਰ ਅੱਜ ਜਿਹੜਾ ਅੱਜ ਉਸ ਘਰ ਦੇ ਵਿੱਚ ਸੱਥਰ ਬਸ?
ਜੇ ਤੁਸੀਂ ਵੇਖ ਹੀ ਰਹੇ ਸੀ, ਇਸ ਟਾਈਮ ਘਰ ਦੇ ਵਿੱਚ ਇੱਕ ਮੌਤ ਹੋ ਚੁੱਕੀ ਆ, ਜਿਹੜੇ ਵੀ ਇੱਕ ਸਸਰ ਵਿਕੇ ਆ, ਬਹੁਤ ਦੁਨੀਆ ਤੰਗ ਆ, ਪ- ਬੱਚੇ ਛੋਟੇ ਛੋਟੇ ਆ, ਘਰ ਦੀ ਵਿਚਾਰੀ ਆ, ਉਹਦਾ ਬੁਰਾ ਹਾਲ ਹੈ ਰੋ ਰੋ ਕੇ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਜੇ ਨਸ਼ੇ ਵੇਚਣ ਵਾਲੇ ਆ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਬਾਕੀ ਜਿਨ੍ਹਾਂ ਨੂੰ ਹੁਣ ਜਿਨ੍ਹਾਂ ਦੇ ਘਰਾਂ ਦੇ ਕਮਾਉਣ ਵਾਲੇ ਕਮਾਊ ਪੁੱਤ ਚਲ ਗਏ ਆ, ਉਹਨਾਂ ਦੇ ਘਰਾਂ ਦੀਆਂ ਜ਼ਿੰਮੇਵਾਰੀਆਂ ਸਰਕਾਰ ਚੁੱਕੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵੇ ਅਤੇ ਬਾਕੀ ਨਸ਼ੇ 'ਤੇ ਵੱਧ ਤੋਂ ਵੱਧ ਜਿਹੜਾ ਰੋਕ ਲਾਈ ਜਾਏ, ਜਿੱਥੇ ਵੀ ਵਿਕਦਾ ਵਾ ਉੱਥੇ ਕਾਰਵਾਈ ਹੋਵੇ। ਅਤੇ ਇਹ ਸਰਕਾਰਾਂ ਦਾਅਵੇ ਬਹੁਤ ਕਰਦੀਆਂ ਨੇ, ਅਸੀਂ ਨਸ਼ਿਆਂ ਦੇ ਵਿਰੁੱਧ ਆਹ ਕਰਨ ਦੇ, ਆਹ ਕਰਨ ਦੇ ਆ। ਅੱਜ ਤੁਸੀਂ ਸਾਰੇ ਪੱਤਰਕਾਰ ਵੇਖ ਰਹੇ ਜੇ ਅਤੇ ਕਿੰਨਾ ਕੁ ਨਸ਼ਿਆਂ ਦੀ ਰੋਕ ਹੋਈ ਆ।
ਇੱਥੇ ਕੋਈ
ਇੱਥੇ ਇੱਕ ਇਲਾਕੇ ਦੇ ਵਿੱਚ ਹੀ ਪੰਦਰਾਂ ਸੋਲਾਂ ਮੌਤਾਂ ਹੋ ਜਾਣੀਆਂ, ਕੋਈ ਘੱਟ ਨਹੀਂ ਹੁੰਦੀਆਂ। ਅਤੇ ਜਿਨ੍ਹਾਂ ਘਰਾਂ 'ਚ ਹੋ ਗਈਆਂ, ਪਤਾ ਉਹਨਾਂ ਨੂੰ ਹੀ ਆ ਵੀ ਸਾਡੇ ਨਾਲ ਕੀ ਬੀਤਣੀ ਹੈ।
ਇਹ ਸ਼ਰਾਬ ਕਿੱਥੋਂ ਆਉਂਦੀ ਪਤਾ ਲੱਗਦਾ ਕੋਈ?
ਸ਼ਰਾਬ ਤੇ ਉਹਨਾਂ ਨੂੰ ਪਤਾ ਹੋਊ ਜਾਂ ਗੌਰਮੈਂਟ ਨੂੰ ਪਤਾ ਹੋਊ ਜਿੱਥੇ ਲਿਆਉਂਦੇ ਆ। ਆਮ ਜਨਤਾ ਨੂੰ ਕੀ ਪਤਾ, ਜਿਹੜੇ ਪੀਂਦੇ ਨਹੀਂ ਖਾਂਦੇ ਨੇ, ਸਾਨੂੰ ਕੀ ਪਤਾ ਕਿੱਥੋਂ ਆਉਂਦੀ ਕਿੱਥੋਂ ਨਹੀਂ।
ਇਹ ਕਾਨੂੰਨੀ ਅਪਰਾਧ ਹੈ, ਕਿਵੇਂ ਲੋਕੀ ਘਰ ਕੱਢ ਲੈਂਦੇ?
ਉਨੀ ਅਪਰਾਧ ਵਾਸਤੇ ਉਹਦੇ ਗਰੀਬ ਵਾਸਤੇ ਆ, ਭਲੇ ਮਾਨਸ ਵਾਸਤੇ ਆ, ਜਿਹੜੇ ਕਰਦੇ ਉਹਨਾਂ ਵਾਸਤੇ ਕਰਦਾ, ਉਹਨਾਂ ਦਾ ਧੰਦਾ ਵਾ, ਉਹਨਾਂ ਰੋਕਣਾ ਤਾਂ ਸਰਕਾਰ ਦਾ ਕੰਮ ਆ।
ਕੋਈ ਆਇਆ ਘਰ ਦੇ ਵਿੱਚ ਬਾਅਦ ਵਿੱਚ ਹਾਲਾਤ ਪੁੱਛਣ?
ਹਾਂਜੀ, ਆਏ ਆ, ਔਜਲਾ ਸਾਹਿਬ ਵੀ ਹੋ ਗਏ ਇੱਥੋਂ, ਉਹਨਾਂ ਨਾਲ ਆਪਣੇ ਸੱਚੇ ਸਾਹਿਬ ਭਗਵੰਤ ਉਹ ਵੀ ਹੋ ਗਏ ਆ, ਡੀ ਸੀ ਸਾਹਿਬ ਵੀ ਆਏ ਆ, ਸਾਰੇ ਇਹਨਾਂ ਘਰਦਿਆਂ ਨਾਲ ਗੱਲਬਾਤ ਹੋਈ ਇਹਨਾਂ ਦੀ। ਅਤੇ ਇਹਨਾਂ ਸਾਰਿਆਂ ਨੂੰ ਮੇਰੀ ਤੇ ਇਹੋ ਬੇਨਤੀ ਆ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਨ, ਜੋ ਮਰਨ ਵਾਲਾ ਤੇ ਮਰ ਗਿਆ, ਉਹ ਮਗਰਲਿਆਂ ਦਾ ਘਰ ਦਾ ਕੋਈ ਸਵਾਰ ਨਹੀਂ।
ਹੁਣ ਬੱਚਿਆਂ ਦਾ ਕੀ ਕਸੂਰ ਹੈ? ਇਹ ਕਿਹੜੇ ਪੀਣ ਡਏ ਖਾਣ ਡਏ ਆ, ਇਹਨਾਂ ਸਾਰੀ ਉਮਰ ਧੱਕੇ ਖਾਣੇ।
ਪਹਿ- ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀ?
ਪੀਂਦੇ ਸੀ ਉਹ। ਕੱਲ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ ਬੈਠੀ, ਉਹ ਲੈ
ਬਾਅਦ ਜਿਹੜਾ ਹੈ ਕਿ ਸੱਤ ਮੌਤਾਂ ਹੁੰਦੀਆਂ ਨੇ, ਫਿਰ ਇੱਕ ਦਾ ਫਿਰ ਖਸਤਾ ਜਿਹੜਾ ਜਤਾਇਆ ਜਾਂਦਾ ਹੈ। ਤਾਂ ਉਸ ਘਰ ਦੇ ਵਿੱਚ ਮੌਜੂਦ ਹਾਂ ਤਲਵੰਡੀ ਖੁਮਣੋ ਪਿੰਡ ਦੇ ਵਿੱਚ, ਜਿੱਥੇ ਕਿ ਘਰ ਦੇ ਵਿੱਚ ਇੱਕ ਸੱਥਰ ਵੇਚ ਜਾਂਦੇ ਨੇ। ਇੱਕ ਮਜ਼ਦੂਰ ਜਦੋਂ ਆਪਣੀ ਦਿਹਾੜੀ ਕਰਕੇ ਤਾਂ ਘਰ ਤੋਂ ਬਾਹਰ ਜਦੋਂ ਇੱਕ ਪਿੰਡ ਥਰੀਏਵਾਲ, ਉਸ ਦੇ ਵਿੱਚ ਜਦੋਂ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਸ਼ਰਾਬ ਨੂੰ ਪੀ ਕੇ ਘਰ ਦੇ ਵਿੱਚ ਵਾਪਸ ਆਉਂਦਾ ਤਾਂ ਕੀ ਜਿਹੜਾ ਘਰ ਦਾ ਮਾਹੌਲ ਹੋ ਜਾਂਦਾ ਹੈ। ਤਾਂ ਉਹ ਆਖਿਰ ਜਿਹੜਾ ਉਹ ਅ, ਸ਼ਖਸ ਜਿਹੜਾ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਕੀ ਹਾਲਾਤ ਹੋ ਜਾਂਦੇ ਨੇ। ਉਸ ਦੀ ਪਤਨੀ ਜਿਹੜੀ ਆ ਉਹ ਸਾਡੇ ਵਿੱਚ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਅ, ਤੁਹਾਡੇ ਘਰ ਵਾਲਾ ਜਿਹੜਾ ਹੈ ਉਹ ਸ਼ਰਾਬ ਪੀਣ ਜਾਂਦਾ ਹੈ, ਅ, ਉਹ ਬਾਅਦ ਵਿੱਚ ਆਉਂਦਾ ਤਾਂ ਉਸਦੇ ਕੀ ਹਾਲਾਤ ਹੁੰਦੇ ਨੇ?
ਸਰ, ਇਹ ਜਦੋਂ ਪੀ ਕੇ ਆਇਆ, ਬਸ ਉਹਨੇ ਨਿਮਕਾ ਮੰਗਿਆ, ਪਾਣੀ ਮੰਗਿਆ, ਪਾਣੀ ਮੈਂ ਆਪ ਉਹਦੇ ਮੂੰਹ 'ਚ ਪਾਇਆ, ਪਾਣੀ ਉਹਨੇ ਆਪਣੇ ਫੜ ਕੇ ਵੀ ਨਹੀਂ ਪੀਤਾ। ਬਸ ਮੁੜ ਕੇ ਇਹੋ ਹੀ ਮੈਂ ਢਿੱਡ ਢੁੱਡ ਉਹਦਾ ਨੱਪਿਆ ਨਹੀਂ ਉਹ ਹੋਇਆ ਤਾਂ ਠਾਂ। ਫਿਰ ਮੈਂ ਮੁੜ ਕੇ ਮੰਮੀ ਵੀ ਇੱਥੇ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕਿਤੇ ਵਿਖਾ ਲਈਏ, ਸਾਨੂੰ ਡਾਕਟਰ ਨਹੀਂ ਰਾਤ ਕੋਈ ਮਿਲਿਆ। ਫਿਰ ਅਸੀਂ ਉੱਥੇ ਵਿਜੇ ਹਸਪਤਾਲ ਖੜਿਆ।
ਤੁਹਾਡੇ ਨਾਲ ਆਣ ਕੇ ਗੱਲਬਾਤ ਕੀਤੀ ਪਹਿਲਾਂ ਕੋਈ?
ਬਸ ਪਾਣੀ ਮੰਗਿਆ ਜੇ ਮੇਰੇ ਕੋਲ, ਹੋਰ ਨਹੀਂ ਕੁਛ ਮੰਗਿਆ।
ਪਹਿ- ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀ?
ਪੀਂਦੇ ਸੀ ਉਹ। ਕੱਲ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ ਬੈਠੀ, ਉਹ ਲੈ ਕੇ ਬੈਠ ਗਏ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਸਰ?
ਇਹ ਹੈਗਾ ਜੇ ਅੱਠ ਕੁ ਸਾਢੇ ਕੁ ਸੱਤ, ਇੰਨੇ ਕੁ ਦਾ ਟਾਈਮ, ਇਦੋਂ ਲੇਟ ਹੀ ਤਾਂ ਟਾਈਮ ਨਹੀਂ ਸਰ ਮੈਂ ਵੇਖਿਆ, ਮੈਨੂੰ ਟਾਈਮ ਉਸ ਟਾਈਮ ਤੇ ਮੈਨੂੰ ਨਹੀਂ ਕੁਝ ਪਤਾ ਲੱਗਾ।
ਅਲੱਗ-ਅਲੱਗ ਪਿੰਡਾਂ 'ਚ ਹੋਰ ਵੀ ਮੌਤਾਂ ਹੋਈਆਂ ਨੇ, ਲੋਕ ਸਾਰੇ ਉੱਥੋਂ ਪੀਂਦੇ ਸ਼ਰਾਬ?
ਹਾਂਜੀ ਹਾਂਜੀ ਹਾਂਜੀ, ਉੱਥੋਂ ਪੀਂਦੇ ਜੇ।
ਕਿੰਨੀ ਕੁ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਪੈਂਤੀ ਕੁ ਸਾਲ ਹੈ।
ਕੰਮ ਕੀ ਕਰਦੇ?
ਕੰਮ ਰਾਜ ਮਿਸਤਰੀ ਕਰਦੇ।
ਕਿੰਨੇ ਬੱਚੇ ਤੁਹਾਡੇ?
ਗੁੜੀਆ ਤੇ ਕਾਕਾ ਜੀ।
ਪੜ੍ਹਦੇ ਨੇ?
ਹਾਂਜੀ, ਪਹਿਲੀ ਚ ਗੁੜੀਆ ਪੜ੍ਹਦੀ, ਪੰਜਵੀਂ ਚ ਮੁੰਡਾ ਪੜ੍ਹਦਾ।
ਡਾਕਟਰ ਕੋਲ ਜਦੋਂ ਲੈ ਕੇ ਗਏ ਤਾਂ ਡਾਕਟਰ ਨੇ ਕੀ ਦੱਸਿਆ ਫਿਰ?
ਡਾਕਟਰ ਨੇ ਜਿਹੜੇ ਨਾਲ ਮੈਂ ਨਹੀਂ ਨਾਲ ਨਹੀਂ ਮੈਂ ਭਾਜੀ ਗਈ ਵੀ, ਉਹਨਾਂ ਨੇ ਬਸ ਇਹੀ ਕਿਹਾ ਵੀ ਇਹ ਮੁੱਕਾ ਜੀ।
ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਅੱਜ ਸਵੇਰੇ ਕੋਈ ਆਉਂਦਾ ਹੈ ਘਰ ਦੇ ਵਿੱਚ ਹਾਲਾਤ ਚਾਲ ਪੁੱਛਣ, ਕੋਈ ਮੰਤਰੀ ਜਾਂ ਅਮਲਾ ਕੋਈ ਆਉਂਦਾ ਕੋਈ?
ਹਾਂਜੀ, ਸਵੇਰ ਦੇ ਆਏ, ਪੁੱਛਣ ਆਏ ਸੀ।
ਤਸਵੀਰਾਂ ਜਿਹੜੀਆਂ ਇਹ ਭਾਵੁਕ ਕਰਨ ਵਾਲੀਆਂ ਨੇ। ਜਿਹੜਾ ਪਰਿਵਾਰ ਹੈ ਉਹ ਪੂਰਾ ਸੋਗ ਦੀ ਲਹਿਰ ਦੇ ਵਿੱਚ ਹੈ, ਤਾਂ ਘਰ ਦੇ ਹਾਲਾਤ ਵੀ ਜਿਹੜੇ ਪੂਰੇ ਖਸਤਾ ਨੇ। ਹੋਰ ਵੀ ਜਿਹੜੇ ਸਾਕ ਸੰਬੰਧੀ ਨੇ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਭਾਜੀ ਹੁਣਾਂ ਦਾ ਨਾਮ ਕੀ ਸੀ, ਸਭ ਤੋਂ ਪਹਿਲਾਂ ਤਾਂ ਦੱਸਿਆ।
ਆਹ ਅੰਮ੍ਰਿਤਪਾਲ ਸਿੰਘ।
ਤਾਂ ਇਹ ਜਿਹੜੀ ਸ਼ਰਾਬ ਪੀ ਕੇ ਆਏ, ਜ਼ਹਿਰੀਲੀ ਸ਼ਰਾਬ ਹੈ, ਕਿਸ ਤਰ੍ਹਾਂ ਮਤਲਬ ਕਿ ਆਪਣਾ ਪਾਇਆ ਗਿਆ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਆਣ ਕੇ ਇਹਨਾਂ ਦੀ ਮੌਤ ਹੋਈ?
ਹੋਰ ਵੀ ਜੋ ਮ- ਮ- ਮਰੇ ਆ ਵਾ ਮੁੰਡੇ, ਉਹਨਾਂ ਦੇ ਕਰਕੇ ਪਤਾ ਲੱਗਾ ਵੀ ਜ਼ਹਿਰੀਲੀ ਸ਼ਰਾਬ ਸੀ।
ਇਹ ਕਿੱਥੇ ਵਿਕਦੀ ਕਿੱਥੇ ਸੀ?
ਥ੍ਰੀ ਐਲ ਚੌਂਕ।
ਬੜਾ ਨਾਰੇ ਲੱਗਦੇ ਨੇ, ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ, ਤਾਂ ਨਸ਼ੇ ਜਿਹੜੇ ਬੰਦ ਕੀਤੇ ਗਏ ਨੇ। ਕੀ ਲੱਗਦਾ ਸ਼ਰਾਬ ਜਿਹੜੀ ਜ਼ਹਿਰੀਲੀ ਉਹ ਨਸ਼ਾ ਨਹੀਂ?
ਉਹ ਨਸ਼ਾ ਹੀ ਹੈ ਜੀ, ਜ਼ਹਿਰ ਵਿਕਣ ਡਿਆ।
ਘਰਾਂ ਦੇ ਘਰ ਬਰਬਾਦ ਹੋ ਗਏ ਨੇ ਅੱਜ।
ਹਾਂਜੀ ਹਾਂਜੀ।
ਇੱਕ ਨਹੀਂ, ਦੋ ਨਹੀਂ, ਅੱਠ ਨਹੀਂ, ਦਸ ਨਹੀਂ, ਪੰਦਰਾਂ ਨਹੀਂ,
ਸੋਲਾਂ ਜਾਣੇ ਆਖਣੇ ਮਰ ਗਏ ਜੀ। ਸੋਲਾਂ ਜਾਣੇ ਦੀ ਡੈਥ ਹੋ ਗਈ ਆ।
ਇਲਾਕੇ 'ਚ ਸਨਾਟਾ ਛਾ ਗਿਆ।
ਹਾਂਜੀ, ਪੂਰਾ ਨਸ਼ਾ ਕੋਈ ਸਾਰੇ ਪਾਸੇ ਵਿਕਣ ਡਿਆ ਆਮ।
ਕੀ ਲੱਗਦਾ ਹੈ ਕਿ ਜਿਹੜਾ ਕਥਿਤ ਦੋਸ਼ੀ ਹੈ ਜਿਹੜਾ ਸ਼ਰਾਬ ਵੇਚਣ ਵਾਲਾ, ਉਹ ਪੁਲਿਸ ਦੀ ਗ੍ਰਿਫਤ ਵਿੱਚ ਹੈ? ਪੁਲਿਸ ਨੇ ਆਣ ਕੇ ਗੱਲਬਾਤ
ਕਹਿਣ ਡੇ ਫੜੇ ਗਏ, ਬਾਕੀ ਹੁਣ ਪਤਾ ਨਹੀਂ ਵੀ ਸੱਚ ਹੈ ਕਿ ਝੂਠ ਹੈ।
ਕੀ ਲੱਗਦਾ ਕਿਵੇਂ ਦਾ ਮਾਹੌਲ ਜਿਹੜਾ ਬਣ ਗਿਆ ਅੱਜ? ਹੱਸਦਾ ਵਸਦਾ ਪਰਿਵਾਰ ਅੱਜ ਜਿਹੜਾ ਅੱਜ ਉਸ ਘਰ ਦੇ ਵਿੱਚ ਸੱਥਰ ਬਸ।
ਜੇ ਤੁਸੀਂ ਵੇਖ ਹੀ ਰਹੇ ਸੀ, ਇਸ ਟਾਈਮ ਘਰ ਦੇ ਵਿੱਚ ਇੱਕ ਮੌਤ ਹੋ ਚੁੱਕੀ ਆ, ਜਿਹੜੇ ਵੀ ਇੱਕ ਸਸਰ ਵਿਕੇ ਆ, ਬਹੁਤ ਦੁਨੀਆ ਤੰਗ ਆ, ਬੱਚੇ ਛੋਟੇ ਛੋਟੇ ਆ, ਘਰ ਦੀ ਵਿਚਾਰੀ ਆ, ਉਹਦਾ ਬੁਰਾ ਹਾਲ ਹੈ ਰੋ ਰੋ ਕੇ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਜਿਹੜੇ ਨਸ਼ੇ ਵੇਚਣ ਵਾਲੇ ਆ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਅਤੇ ਬਾਕੀ ਜਿਨ੍ਹਾਂ ਨੂੰ ਹੁਣ ਜਿਨ੍ਹਾਂ ਦੇ ਘਰਾਂ ਦੇ ਕਮਾਉਣ ਵਾਲੇ ਕਮਾਊ ਪੁੱਤ ਚਲ ਗਏ ਆ, ਉਹਨਾਂ ਦੇ ਘਰਾਂ ਦੀਆਂ ਜ਼ਿੰਮੇਵਾਰੀਆਂ ਸਰਕਾਰ ਚੁੱਕੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵੇ ਅਤੇ ਬਾਕੀ ਨਸ਼ੇ 'ਤੇ ਵੱਧ ਤੋਂ ਵੱਧ ਜਿਹੜਾ ਰੋਕ ਲਾਈ ਜਾਏ, ਜਿੱਥੇ ਵੀ ਵਿਕਦਾ ਵਾ ਉੱਥੇ ਕਾਰਵਾਈ ਹੋਵੇ। ਅਤੇ ਇਹ ਸਰਕਾਰਾਂ ਦਾਅਵੇ ਬਹੁਤ ਕਰਦੀਆਂ ਨੇ, ਅਸੀਂ ਨਸ਼ਿਆਂ ਦੇ ਵਿਰੁੱਧ ਆਹ ਕਰਨ ਦੇ, ਆਹ ਕਰਨ ਦੇ ਆ। ਅੱਜ ਤੁਸੀਂ ਸਾਰੇ ਪੱਤਰਕਾਰ ਵੇਖ ਰਹੇ ਜੇ ਅਤੇ ਕਿੰਨਾ ਕੁ ਨਸ਼ਿਆਂ ਦੀ ਰੋਕ ਹੋਈ ਆ।
ਇੱਥੇ ਕੋਈ
ਇੱਥੇ ਇੱਕ ਇਲਾਕੇ ਦੇ ਵਿੱਚ ਹੀ ਪੰਦਰਾਂ ਸੋਲਾਂ ਮੌਤਾਂ ਹੋ ਜਾਣੀਆਂ, ਕੋਈ ਘੱਟ ਨਹੀਂ ਹੁੰਦੀਆਂ। ਅਤੇ ਜਿਨ੍ਹਾਂ ਘਰਾਂ 'ਚ ਹੋ ਗਈਆਂ, ਪਤਾ ਉਹਨਾਂ ਨੂੰ ਹੀ ਆ ਵੀ ਸਾਡੇ ਨਾਲ ਕੀ ਬੀਤਣੀ ਆ।
ਇਹ ਸ਼ਰਾਬ ਕਿੱਥੋਂ ਆਉਂਦੀ ਪਤਾ ਲੱਗਦਾ ਕੋਈ?
ਸ਼ਰਾਬ ਤਾਂ ਉਹਨਾਂ ਨੂੰ ਪਤਾ ਹੋਊ ਜਾਂ ਗੌਰਮੈਂਟ ਨੂੰ ਪਤਾ ਹੋਊ ਜਿਹੜੇ ਲਿਆਉਂਦੇ ਆ। ਆਮ ਜਨਤਾ ਨੂੰ ਕੀ ਪਤਾ, ਜਿਹੜੇ ਅਸੀਂ ਪੀਂਦੇ ਨਹੀਂ ਖਾਂਦੇ ਨੇ, ਸਾਨੂੰ ਕੀ ਪਤਾ ਕਿੱਥੋਂ ਆਉਂਦੀ ਕਿੱਥੋਂ ਨਹੀਂ।
ਇਹ ਕਾਨੂੰਨੀ ਅਪਰਾਧ ਹੈ, ਕਿਵੇਂ ਲੋਕੀ ਘਰ ਕੱਢ ਲੈਂਦੇ?
ਉਨੀ ਅਪਰਾਧ ਵਾਸਤੇ ਉਹਦੇ ਗਰੀਬ ਵਾਸਤੇ ਆ, ਭਲੇ ਮਾਨਸ ਵਾਸਤੇ ਆ, ਜਿਹੜੇ ਕਰਦੇ ਉਹਨਾਂ ਵਾਸਤੇ ਕਰਦਾ, ਉਹਨਾਂ ਦਾ ਧੰਦਾ ਵਾ, ਉਹਨਾਂ ਰੋਕਣਾ ਤਾਂ ਸਰਕਾਰ ਦਾ ਕੰਮ ਆ।
ਕੋਈ ਆਇਆ ਘਰ ਦੇ ਵਿੱਚ ਬਾਅਦ ਵਿੱਚ ਹਾਲਾਤ ਪੁੱਛਣ?
ਹਾਂਜੀ, ਆਏ ਆ, ਔਜਲਾ ਸਾਹਿਬ ਵੀ ਹੋ ਗਏ ਇੱਥੋਂ, ਉਹਨਾਂ ਨਾਲ ਆਪਣੇ ਸੱਚੇ ਸਾਹਿਬ ਭਗਵੰਤ ਉਹ ਵੀ ਹੋ ਗਏ ਆ, ਡੀ ਸੀ ਸਾਹਿਬ ਵੀ ਆਏ ਆ, ਸਾਰੇ ਇਹਨਾਂ ਘਰਦਿਆਂ ਨਾਲ ਗੱਲਬਾਤ ਹੋਈ ਇਹਨਾਂ ਦੀ। ਅਤੇ ਇਹਨਾਂ ਸਾਰਿਆਂ ਨੂੰ ਮੇਰੀ ਤਾਂ ਇਹੋ ਬੇਨਤੀ ਆ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਨ, ਜੋ ਮਰਨ ਵਾਲਾ ਤਾਂ ਮਰ ਗਿਆ, ਹੁਣ ਮਗਰਲਿਆਂ ਦਾ ਘਰ ਦਾ ਕੋਈ ਸਵਾਲ ਨਹੀਂ।
ਤਲਵੰਡੀ ਤਲਵੰਡੀ ਆਹੋ ਤਲਵੰਡੀ।
ਹੁਣ ਬੱਚਿਆਂ ਦਾ ਕੀ ਕਸੂਰ ਹੈ, ਇਹ ਕਿਹੜੇ ਪੀਣ ਡਏ ਖਾਣ ਡਏ ਆ, ਇਹਨਾਂ ਸਾਰੀ ਉਮਰ ਧੱਕੇ ਖਾਣੇ।
ਮੈਨੂੰ ਨਹੀਂ ਪਤਾ, ਉਹ ਤਲਵੰਡੀ ਨਹੀਂ, ਤਲਵੰਡੀ ਘੁੰਮਣ ਆ। ਗੁਰਦੁਆਰੇ ਹੋਏਗਾ ਤੁਹਾਨੂੰ ਲਾਗੇ, ਸਿੱਧਾ ਲੰਘ ਸਾਡੇ ਪੁਲ।
ਪਹਿਲਾਂ ਵੀ ਤੋਂ ਬਾਅਦ ਜਿਹੜਾ ਹੈ ਕਿ ਸੱਤ ਮੌਤਾਂ ਹੁੰਦੀਆਂ ਨੇ, ਫਿਰ ਇੱਕ ਦਾ ਫਿਰ ਖਸਤਾ ਜਿਹੜਾ ਜਤਾਇਆ ਜਾਂਦਾ ਹੈ। ਤਾਂ ਉਸ ਘਰ ਦੇ ਵਿੱਚ ਮੌਜੂਦ ਹਾਂ ਤਲਵੰਡੀ ਖੁਮਣੋ ਪਿੰਡ ਦੇ ਵਿੱਚ, ਜਿੱਥੇ ਕਿ ਘਰ ਦੇ ਵਿੱਚ ਇੱਕ ਸੱਥਰ ਵੇਚ ਜਾਂਦੇ ਨੇ। ਇੱਕ ਮਜ਼ਦੂਰ ਜਦੋਂ ਆਪਣੀ ਦਿਹਾੜੀ ਕਰਕੇ ਤਾਂ ਘਰ ਤੋਂ ਬਾਹਰ ਜਦੋਂ ਇੱਕ ਪਿੰਡ ਥਰੀਏਵਾਲ ਉਸ ਦੇ ਵਿੱਚ ਜਦੋਂ ਸ਼ਰਾਬ ਪੀਣ ਜਾਂਦਾ ਹੈ, ਤਾਂ ਉਸ ਸ਼ਰਾਬ ਨੂੰ ਪੀ ਕੇ ਘਰ ਦੇ ਵਿੱਚ ਵਾਪਸ ਆਉਂਦਾ ਤਾਂ ਕੀ ਜਿਹੜਾ ਘਰ ਦਾ ਮਾਹੌਲ ਹੋ ਜਾਂਦਾ ਹੈ। ਤਾਂ ਆਖਿਰ ਜਿਹੜਾ ਉਹ ਸ਼ਖਸ ਜਿਹੜਾ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਕੀ ਹਾਲਾਤ ਹੋ ਜਾਂਦੇ ਨੇ। ਉਸ ਦੀ ਪਤਨੀ ਜਿਹੜੀ ਆ ਉਹ ਸਾਡੇ ਵਿੱਚ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਤੁਹਾਡੇ ਘਰ ਵਾਲਾ ਜਿਹੜਾ ਹੈ ਉਹ ਸ਼ਰਾਬ ਪੀਣ ਜਾਂਦਾ ਹੈ, ਉਹ ਬਾਅਦ ਵਿੱਚ ਆਉਂਦਾ ਤਾਂ ਉਸਦੇ ਕੀ ਹਾਲਾਤ ਹੁੰਦੇ ਨੇ?
ਸਰ ਇਹ ਜਦੋਂ ਪੀ ਕੇ ਆਇਆ, ਬਸ ਉਹਨੇ ਨਿਮਕਾ ਮੰਗਿਆ, ਪਾਣੀ ਮੰਗਿਆ, ਪਾਣੀ ਮੈਂ ਆਪ ਉਹਦੇ ਮੂੰਹ 'ਚ ਪਾਇਆ, ਪਾਣੀ ਉਹਨੇ ਆਪਣੇ ਫੜ ਕੇ ਵੀ ਨਹੀਂ ਪੀਤਾ।
ਬਸ ਮੁੜ ਕੇ ਇਹੋ ਹੀ ਮੈਂ ਕਿਹਾ ਢਿੱਡ ਢੁੱਡ ਉਹਦਾ ਨੱਪਿਆ ਨਹੀਂ ਉਹ ਹੋਇਆ ਤਾਂ ਠਾਂ। ਫਿਰ ਮੈਂ ਮੁੜ ਕੇ ਮੰਮੀ ਵੀ ਇੱਥੇ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕਿਤੇ ਵਿਖਾ ਲਈਏ, ਸਾਨੂੰ ਡਾਕਟਰ ਨਹੀਂ ਰਾਤ ਕੋਈ ਮਿਲਿਆ। ਫਿਰ ਅਸੀਂ ਉੱਥੇ ਵਿਜੇ ਹਸਪਤਾਲ ਖੜਿਆ।
ਤੁਹਾਡੇ ਨਾਲ ਆਣ ਕੇ ਗੱਲਬਾਤ ਕੀਤੀ ਪਹਿਲਾਂ ਕੋਈ?
ਬਸ ਪਾਣੀ ਮੰਗਿਆ ਜੇ ਮੇਰੇ ਕੋਲ, ਹੋਰ ਨਹੀਂ ਕੁਛ ਮੰਗਿਆ।
ਪਹਿ- ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀਗੇ?
ਪੀਂਦੇ ਸੀ ਉਹ। ਕੱਲ੍ਹ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ ਬੈਠੇ, ਉਹ ਲੈ ਕੇ ਬਹਿ ਗਏ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਸਰ?
ਇਹ ਹੈਗਾ ਜੇ ਅੱਠ ਕੁ ਸਾਢੇ ਕੁ ਸੱਤ ਇੰਨੇ ਕੁ ਦਾ ਟਾਈਮ, ਇਦੋਂ ਲੇਟ ਹੀ ਤਾਂ ਟਾਈਮ ਨਹੀਂ ਸਰ ਮੈਂ ਵੇਖਿਆ, ਮੈਨੂੰ ਟਾਈਮ ਉਸ ਟਾਈਮ 'ਤੇ ਮੈਨੂੰ ਨਹੀਂ ਕੁਝ ਪਤਾ ਲੱਗਾ।
ਅਲੱਗ ਅਲੱਗ ਪਿੰਡਾਂ 'ਚ ਹੋਰ ਵੀ ਮੌਤਾਂ ਹੋਈਆਂ ਨੇ, ਲੋਕ ਸਾਰੇ ਉੱਥੋਂ ਪੀਂਦੇ ਸ਼ਰਾਬ?
ਹਾਂਜੀ ਹਾਂਜੀ ਹਾਂਜੀ, ਉੱਥੋਂ ਪੀਂਦੇ ਜੇ।
ਕਿੰਨੀ ਕੁ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਪੈਂਤੀ ਕੁ ਸਾਲ ਹੈ।
ਕੰਮ ਕੀ ਕਰਦੇ?
ਕੰਮ ਰਾਜ ਮਿਸਤਰੀ ਕਰਦੇ।
ਕਿੰਨੇ ਬੱਚੇ ਤੁਹਾਡੇ?
ਗੁੜੀਆ ਤੇ ਕਾਕਾ ਜੀ।
ਪੜ੍ਹਦੇ ਨੇ?
ਹਾਂਜੀ, ਪਹਿਲੀ ਚ ਗੁੜੀਆ ਪੜ੍ਹਦੀ, ਪੰਜਵੀਂ ਚ ਮੁੰਡਾ ਪੜ੍ਹਦਾ।
ਡਾਕਟਰ ਕੋਲ ਜਦੋਂ ਲੈ ਕੇ ਗਏ ਤਾਂ ਡਾਕਟਰ ਨੇ ਕੀ ਦੱਸਿਆ ਫਿਰ?
ਡਾਕਟਰ ਨੇ ਜਿਹੜੇ ਨਾਲ ਮੈਂ ਨਹੀਂ ਨਾਲ ਨਹੀਂ ਮੈਂ ਭਾਜੀ ਗਈ ਵੀ, ਉਹਨਾਂ ਨੇ ਬਸ ਇਹੀ ਕਿਹਾ ਵੀ ਇਹ ਮੁੱਕਾ ਜੇ।
ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਅੱਜ ਸਵੇਰੇ ਕੋਈ ਆਉਂਦਾ ਹੈ ਘਰ ਦੇ ਵਿੱਚ ਹਾਲਾਤ ਚਾਲ ਪੁੱਛਣ, ਕੋਈ ਮੰਤਰੀ ਜਾਂ ਅਮਲਾ ਕੋਈ ਆਉਂਦਾ ਕੋਈ?
ਹਾਂਜੀ, ਸਵੇਰ ਦੇ ਆਏ, ਪੁੱਛਣ ਆਏ ਸੀ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਇਹ ਭਾਵੁਕ ਕਰਨ ਵਾਲੀਆਂ ਨੇ। ਜਿਹੜਾ ਪਰਿਵਾਰ ਹੈ ਉਹ ਪੂਰਾ ਸੋਗ ਦੀ ਲਹਿਰ ਦੇ ਵਿੱਚ ਹੈ, ਤਾਂ ਘਰ ਦੇ ਹਾਲਾਤ ਵੀ ਜਿਹੜੇ ਪੂਰੇ ਖਸਤਾ ਨੇ। ਹੋਰ ਵੀ ਜਿਹੜੇ ਸਾਕ ਸੰਬੰਧੀ ਨੇ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਭਾਜੀ ਹੁਣਾਂ ਦਾ ਨਾਮ ਕੀ ਸੀ, ਸਭ ਤੋਂ ਪਹਿਲਾਂ ਤਾਂ ਦੱਸਿਆ।
ਆਹ ਅੰਮ੍ਰਿਤਪਾਲ ਸਿੰਘ।
ਤਾਂ ਇਹ ਜਿਹੜੀ ਸ਼ਰਾਬ ਪੀ ਕੇ ਆਏ, ਜ਼ਹਿਰੀਲੀ ਸ਼ਰਾਬ ਹੈ, ਕਿਸ ਤਰ੍ਹਾਂ ਮਤਲਬ ਕਿ ਆਪਣਾ ਪਾਇਆ ਗਿਆ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਆਣ ਕੇ ਇਹਨਾਂ ਦੀ ਮੌਤ ਹੋਈ?
ਹੋਰ ਵੀ ਜੋ ਮ- ਮ- ਮਰੇ ਆ ਵਾ ਮੁੰਡੇ, ਉਹਨਾਂ ਦੇ ਕਰਕੇ ਪਤਾ ਲੱਗਾ ਵੀ ਜ਼ਹਿਰੀਲੀ ਸ਼ਰਾਬ ਸੀ।
ਇਹ ਕਿੱਥੇ ਵਿਕਦੀ ਕਿੱਥੇ ਸੀ?
ਥ੍ਰੀ ਐਲ ਚੌਂਕ।
ਬੜਾ ਨਾਰੇ ਲੱਗਦੇ ਨੇ, ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ, ਤਾਂ ਨਸ਼ੇ ਜਿਹੜੇ ਬੰਦ ਕੀਤੇ ਗਏ ਨੇ। ਕੀ ਲੱਗਦਾ ਸ਼ਰਾਬ ਜਿਹੜੀ ਜ਼ਹਿਰੀਲੀ ਉਹ ਨਸ਼ਾ ਨਹੀਂ?
ਉਹ ਨਸ਼ਾ ਹੀ ਹੈ ਜੀ, ਜ਼ਹਿਰ ਵਿਕਣ ਡਿਆ।
ਘਰਾਂ ਦੇ ਘਰ ਬਰਬਾਦ ਹੋ ਗਏ ਨੇ।
ਹਾਂਜੀ ਹਾਂਜੀ।
ਇੱਕ ਨਹੀਂ, ਦੋ ਨਹੀਂ, ਅੱਠ ਨਹੀਂ, ਦਸ ਨਹੀਂ, ਪੰਦਰਾਂ ਨਹੀਂ,
ਸੋਲਾਂ ਜਾਣੇ ਆਖਣੇ ਮਰ ਗਏ ਜੀ। ਸੋਲਾਂ ਜਾਣੇ ਦੀ ਡੈਥ ਹੋ ਗਈ ਆ।
ਇਲਾਕੇ 'ਚ ਸਨਾਟਾ ਛਾ ਗਿਆ।
ਹਾਂਜੀ, ਪੂਰਾ ਨਸ਼ਾ ਕੋਈ ਸਾਰੇ ਪਾਸੇ ਵਿਕਣ ਡਿਆ ਆਮ।
ਕੀ ਲੱਗਦਾ ਹੈ ਕਿ ਜਿਹੜਾ ਕਥਿਤ ਦੋਸ਼ੀ ਹੈ, ਜਿਹੜਾ ਸ਼ਰਾਬ ਵੇਚਣ ਵਾਲਾ, ਉਹ ਪੁਲਿਸ ਦੀ ਗ੍ਰਿਫਤ ਵਿੱਚ ਹੈ? ਪੁਲਿਸ ਨੇ ਆਣ ਕੇ ਗੱਲਬਾਤ
ਕਹਿਣ ਡੇ ਆ, ਫੜੇ ਗਏ, ਬਾਕੀ ਹੁਣ ਪਤਾ ਨਹੀਂ ਵੀ ਸੱਚ ਹੈ ਕਿ ਝੂਠ ਹੈ।
ਕੀ ਲੱਗਦਾ ਕਿਵੇਂ ਦਾ ਮਾਹੌਲ ਜਿਹੜਾ ਬਣ ਗਿਆ ਅੱਜ, ਹੱਸਦਾ ਵਸਦਾ ਪਰਿਵਾਰ ਅੱਜ ਜਿਹੜਾ ਅੱਜ ਉਸ ਘਰ ਦੇ ਵਿੱਚ ਸੱਥਰ ਬਸ?
ਜੇ ਤੁਸੀਂ ਵੇਖ ਹੀ ਰਹੇ ਸੀ, ਇਸ ਟਾਈਮ ਘਰ ਦੇ ਵਿੱਚ ਇੱਕ ਮੌਤ ਹੋ ਚੁੱਕੀ ਆ, ਜਿਹੜੇ ਵੀ ਇੱਕ ਸਸਰ ਵਿਕੇ ਆ, ਬਹੁਤ ਦੁਨੀਆ ਤੰਗ ਆ, ਬੱਚੇ ਛੋਟੇ ਛੋਟੇ ਆ, ਘਰ ਦੀ ਵਿਚਾਰੀ ਆ, ਉਹਦਾ ਬੁਰਾ ਹਾਲ ਹੈ ਰੋ ਰੋ ਕੇ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਜਿਹੜੇ ਨਸ਼ੇ ਵੇਚਣ ਵਾਲੇ ਆ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਬਾਕੀ ਜਿਨ੍ਹਾਂ ਨੂੰ ਹੁਣ ਜਿਨ੍ਹਾਂ ਦੇ ਘਰਾਂ ਦੇ ਕਮਾਉਣ ਵਾਲੇ ਕਮਾਊ ਪੁੱਤ ਚਲ ਗਏ ਆ, ਉਹਨਾਂ ਦੇ ਘਰਾਂ ਦੀਆਂ ਜ਼ਿੰਮੇਵਾਰੀਆਂ ਸਰਕਾਰ ਚੁੱਕੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵੇ।
ਤੇ ਬਾਕੀ ਨਸ਼ੇ ਤੇ ਵੱਧ ਤੋਂ ਵੱਧ ਜਿਹੜਾ ਰੋਕ ਲਾਈ ਜਾਏ, ਜਿੱਥੇ ਵੀ ਵਿਕਦਾ ਵਾ ਉੱਥੇ ਕਾਰਵਾਈ ਹੋਵੇ। ਤੇ ਇਹ ਸਰਕਾਰਾਂ ਦਾਅਵੇ ਬਹੁਤ ਕਰਦੀਆਂ ਨੇ, ਅਸੀਂ ਨਸ਼ਿਆਂ ਦੇ ਵਿਰੁੱਧ ਆਹ ਕਰਨ ਦੇ, ਆਹ ਕਰਨ ਦੇ ਆ। ਅੱਜ ਤੁਸੀਂ ਸਾਰੇ ਪੱਤਰਕਾਰ ਵੇਖ ਰਹੇ ਜੇ ਤੇ ਕਿੰਨਾ ਕੁ ਨਸ਼ਿਆਂ ਦੀ ਰੋਕ ਹੋਈ ਆ।
ਇੱਥੇ ਕੋਈ
ਇੱਥੇ ਇੱਕ ਇਲਾਕੇ ਦੇ ਵਿੱਚ ਹੀ ਪੰਦਰਾਂ ਸੋਲਾਂ ਮੌਤਾਂ ਹੋ ਜਾਣੀਆਂ, ਕੋਈ ਘੱਟ ਨਹੀਂ ਹੁੰਦੀਆਂ। ਤੇ ਜਿਨ੍ਹਾਂ ਘਰਾਂ 'ਚ ਹੋ ਗਈਆਂ, ਪਤਾ ਉਹਨਾਂ ਨੂੰ ਹੀ ਆ ਵੀ ਸਾਡੇ ਨਾਲ ਕੀ ਬੀਤਣੀ ਹੈ।
ਇਹ ਸ਼ਰਾਬ ਕਿੱਥੋਂ ਆਉਂਦੀ, ਪਤਾ ਲੱਗਦਾ ਕੋਈ?
ਸ਼ਰਾਬ ਤੇ ਉਹਨਾਂ ਨੂੰ ਪਤਾ ਹੋਊ ਜਾਂ ਗੌਰਮੈਂਟ ਨੂੰ ਪਤਾ ਹੋਊ ਜਿੱਥੇ ਲਿਆਉਂਦੇ ਆ। ਆਮ ਜਨਤਾ ਨੂੰ ਕੀ ਪਤਾ, ਜਿਹੜੇ ਅਸੀਂ ਪੀਂਦੇ ਨਹੀਂ ਖਾਂਦੇ ਨੇ, ਸਾਨੂੰ ਕੀ ਪਤਾ ਕਿੱਥੋਂ ਆਉਂਦੀ ਕਿੱਥੋਂ ਨਹੀਂ।
ਇਹ ਕਾਨੂੰਨੀ ਅਪਰਾਧ ਹੈ, ਕਿਵੇਂ ਲੋਕੀ ਘਰ ਕੱਢ ਲੈਂਦੇ?
ਉਨੀ ਅਪਰਾਧ ਵਾਸਤੇ ਉਹਦੇ ਗਰੀਬ ਵਾਸਤੇ ਆ, ਭਲੇ ਮਾਨਸ ਵਾਸਤੇ ਆ, ਜਿਹੜੇ ਕਰਦੇ ਉਹਨਾਂ ਵਾਸਤੇ ਕਰਦਾ, ਉਹਨਾਂ ਦਾ ਧੰਦਾ ਵਾ, ਉਹਨਾਂ ਰੋਕਣਾ ਤਾਂ ਸਰਕਾਰ ਦਾ ਕੰਮ ਆ।
ਕੋਈ ਆਇਆ ਘਰ ਦੇ ਵਿੱਚ ਬਾਅਦ ਵਿੱਚ ਹਾਲਾਤ ਪੁੱਛਣ?
ਹਾਂਜੀ, ਆਏ ਆ, ਔਜਲਾ ਸਾਹਿਬ ਵੀ ਹੋ ਗਏ ਇੱਥੋਂ, ਉਹਨਾਂ ਨਾਲ ਆਪਣੇ ਸੱਚੇ ਸਾਹਿਬ ਭਗਵੰਤ ਉਹ ਵੀ ਹੋ ਗਏ ਆ, ਡੀ ਸੀ ਸਾਹਿਬ ਵੀ ਆਏ ਆ, ਸਾਰੇ ਇਹਨਾਂ ਘਰਦਿਆਂ ਨਾਲ ਗੱਲਬਾਤ ਹੋਈ ਇਹਨਾਂ ਦੀ। ਤੇ ਇਹਨਾਂ ਸਾਰਿਆਂ ਨੂੰ ਮੇਰੀ ਤੇ ਇਹੋ ਬੇਨਤੀ ਆ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਨ, ਕਿਉਂ ਮਰਨ ਵਾਲਾ ਤੇ ਮਰ ਗਿਆ, ਹੁਣ ਮਗਰਲਿਆਂ ਦਾ ਘਰ ਦਾ ਕੋਈ ਸਵਾਰ ਨਹੀਂ। ਹੁਣ ਬੱਚਿਆਂ ਦਾ ਕੀ ਕਸੂਰ ਹੈ? ਇਹ ਕਿਹੜੇ ਪੀਣ ਡਏ ਖਾਣ ਡਏ ਆ, ਤੇ ਇਹਨਾਂ ਸਾਰੀ ਉਮਰ ਧੱਕੇ ਖਾਣੇ।
ਪਹਿ- ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀ? ਬਾਅਦ ਜਿਹੜਾ ਹੈ ਕਿ ਸੱਤ ਮੌਤਾਂ ਹੁੰਦੀਆਂ ਨੇ, ਫਿਰ ਇੱਕ ਦਾ ਫਿਰ ਖਸਤਾ ਜਿਹੜਾ ਜਤਾਇਆ ਜਾਂਦਾ ਹੈ। ਤਾਂ ਉਸ ਘਰ ਦੇ ਵਿੱਚ ਮੌਜੂਦ ਹਾਂ ਤਲਵੰਡੀ ਖੁਮਣੋ ਪਿੰਡ ਦੇ ਵਿੱਚ, ਜਿੱਥੇ ਕਿ ਘਰ ਦੇ ਵਿੱਚ ਇੱਕ ਸੱਥਰ ਵੇਚ ਜਾਂਦੇ ਨੇ। ਇੱਕ ਮਜ਼ਦੂਰ ਜਦੋਂ ਆਪਣੀ ਦਿਹਾੜੀ ਕਰਕੇ ਤਾਂ ਘਰ ਤੋਂ ਬਾਹਰ ਜਦੋਂ ਇੱਕ ਪਿੰਡ ਥਰੀਏਵਾਲ, ਉਸ ਦੇ ਵਿੱਚ ਜਦੋਂ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਸ਼ਰਾਬ ਨੂੰ ਪੀ ਕੇ ਘਰ ਦੇ ਵਿੱਚ ਵਾਪਸ ਆਉਂਦਾ ਤਾਂ ਕੀ ਜਿਹੜਾ ਘਰ ਦਾ ਮਾਹੌਲ ਹੋ ਜਾਂਦਾ ਹੈ। ਤਾਂ ਉਹ ਆਖਿਰ ਜਿਹੜਾ ਉਹ ਅ, ਸ਼ਖਸ ਜਿਹੜਾ ਸ਼ਰਾਬ ਪੀਣ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਕੀ ਹਾਲਾਤ ਹੋ ਜਾਂਦੇ ਨੇ। ਉਸ ਦੀ ਪਤਨੀ ਜਿਹੜੀ ਆ ਉਹ ਸਾਡੇ ਵਿੱਚ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਅ, ਤੁਹਾਡੇ ਘਰ ਵਾਲਾ ਜਿਹੜਾ ਹੈ ਉਹ ਸ਼ਰਾਬ ਪੀਣ ਜਾਂਦਾ ਹੈ, ਅ, ਉਹ ਬਾਅਦ ਵਿੱਚ ਆਉਂਦਾ ਤਾਂ ਉਸਦੇ ਕੀ ਹਾਲਾਤ ਹੁੰਦੇ ਨੇ?
ਸਰ, ਇਹ ਜਦੋਂ ਪੀ ਕੇ ਆਇਆ, ਬਸ ਉਹਨੇ ਨਿਮਕਾ ਮੰਗਿਆ, ਪਾਣੀ ਮੰਗਿਆ, ਪਾਣੀ ਮੈਂ ਆਪ ਉਹਦੇ ਮੂੰਹ 'ਚ ਪਾਇਆ, ਪਾਣੀ ਉਹਨੇ ਆਪਣੇ ਫੜ ਕੇ ਵੀ ਨਹੀਂ ਪੀਤਾ। ਬਸ ਮੁੜ ਕੇ ਇਹੋ ਹੀ ਮੈਂ ਢਿੱਡ ਢੁੱਡ ਉਹਦਾ ਨੱਪਿਆ ਨਹੀਂ ਉਹ ਹੋਇਆ ਤਾਂ ਠਾਂ। ਫਿਰ ਮੈਂ ਮੁੜ ਕੇ ਮੰਮੀ ਵੀ ਇੱਥੇ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕਿਤੇ ਵਿਖਾ ਲਈਏ, ਸਾਨੂੰ ਡਾਕਟਰ ਨਹੀਂ ਰਾਤ ਕੋਈ ਮਿਲਿਆ। ਫਿਰ ਅਸੀਂ ਉੱਥੇ ਵਿਜੇ ਹਸਪਤਾਲ ਖੜਿਆ।
ਤੁਹਾਡੇ ਨਾਲ ਆਣ ਕੇ ਗੱਲਬਾਤ ਕੀਤੀ ਪਹਿਲਾਂ ਕੋਈ?
ਬਸ ਪਾਣੀ ਮੰਗਿਆ ਜੇ ਮੇਰੇ ਕੋਲ, ਹੋਰ ਨਹੀਂ ਕੁਛ ਮੰਗਿਆ।
ਪਹਿ- ਪਹਿਲਾਂ ਵੀ ਸ਼ਰਾਬ ਉੱਥੋਂ ਪੀਂਦੇ ਸੀਗੇ?
ਪੀਂਦੇ ਸੀ ਉਹ। ਕੱਲ੍ਹ ਜਿਹੜੀ ਸ਼ਰਾਬ ਪੀਤੀ ਨਾ, ਉਹ ਸ਼ਰਾਬ ਲੈ ਕੇ ਬੈਠੀ, ਉਹ ਲੈ ਕੇ ਬਹਿ ਗਈ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਸਰ?
ਇਹ ਹੈਗਾ ਜੇ ਅੱਠ ਕੁ ਸਾਢੇ ਕੁ ਸੱਤ, ਇੰਨੇ ਕੁ ਦਾ ਟਾਈਮ, ਇਦੋਂ ਲੇਟ ਹੀ ਤਾਂ ਟਾਈਮ ਨਹੀਂ ਸਰ ਮੈਂ ਵੇਖਿਆ, ਮੈਨੂੰ ਟਾਈਮ ਉਸ ਟਾਈਮ ਤੇ ਮੈਨੂੰ ਨਹੀਂ ਕੁਝ ਪਤਾ ਲੱਗਾ।
ਅਲੱਗ ਅਲੱਗ ਪਿੰਡਾਂ 'ਚ ਹੋਰ ਵੀ ਮੌਤਾਂ ਹੋਈਆਂ ਨੇ, ਲੋਕ ਸਾਰੇ ਉੱਥੋਂ ਪੀਂਦੇ ਸ਼ਰਾਬ?
ਹਾਂਜੀ ਹਾਂਜੀ ਹਾਂਜੀ, ਉੱਥੋਂ ਪੀਂਦੇ ਜੇ।
ਕਿੰਨੀ ਕੁ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਪੈਂਤੀ ਕੁ ਸਾਲ ਹੈ।
ਕੰਮ ਕੀ ਕਰਦੇ?
ਕੰਮ ਰਾਜ ਮਿਸਤਰੀ ਕਰ।
ਕਿੰਨੇ ਬੱਚੇ ਤੁਹਾਡੇ?
ਗੁੜੀਆ ਤੇ ਕਾਕਾ ਜੀ।
ਪੜ੍ਹਦੇ ਨੇ?
ਹਾਂਜੀ, ਪਹਿਲੀ ਚ ਗੁੜੀਆ ਪੜ੍ਹਦੀ, ਪੰਜਵੀਂ ਚ ਮੁੰਡਾ ਪੜ੍ਹਦਾ।
ਡਾਕਟਰ ਕੋਲ ਜਦੋਂ ਲੈ ਕੇ ਗਏ ਤੇ ਡਾਕਟਰ ਨੇ ਕੀ ਦੱਸਿਆ ਫਿਰ?
ਡਾਕਟਰ ਨੇ ਜਿਹੜੇ ਨਾਲ ਮੈਂ ਨਹੀਂ ਨਾਲ ਨਹੀਂ ਮੈਂ ਭਾਜੀ ਗਈ ਵੀ, ਉਹਨਾਂ ਨੇ ਬਸ ਇਹੀ ਕਿਹਾ ਵੀ ਇਹ ਮੁੱਕਾ ਜੀ।
ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਅੱਜ ਸਵੇਰੇ ਕੋਈ ਆਉਂਦਾ ਹੈ ਪੁੱਛਣ, ਕੋਈ ਮੰਤਰੀ ਜਾਂ ਅਮਲਾ ਕੋਈ ਆਉਂਦਾ ਕੋਈ?
ਹਾਂਜੀ, ਪੁੱਛਣ ਆਏ ਸੀ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਇਹ ਭਾਵਕ ਕਰਨ ਵਾਲੀਆਂ ਨੇ। ਜਿਹੜਾ ਪਰਿਵਾਰ ਹੈ ਉਹ ਪੂਰਾ ਸੋਗ ਦੀ ਲਹਿਰ ਦੇ ਵਿੱਚ ਹੈ, ਤਾਂ ਘਰ ਦੇ ਹਾਲਾਤ ਵੀ ਜਿਹੜੇ ਪੂਰੇ ਖਸਤਾ ਨੇ। ਹੋਰ ਵੀ ਜਿਹੜੇ ਸਾਕ ਸੰਬੰਧੀ ਨੇ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।